ਉਹ ਮੈਂ ਇਹ ਗੱਲ ਕਰਦਾ ਵੀ ਕੋਈ ਇੱਕ ਬੰਦਾ ਉੱਠ ਕੇ ਕਹਦੇ ਮੈਨੂੰ ਸਰਕਾਰੀ ਨੌਕਰੀ ਬਿਨਾਂ ਪੈਸੇ ਤੋਂ ਮਿਲੀ ਹੈ। ਬਿਨਾਂ ਪੈਸੇ ਦੀ ਗੱਲ ਕੀਤੀ ਹੈ, ਗੱਲ ਸਰਕਾਰੀ ਨੌਕਰੀ ਮਿਲਣ ਦੀ ਨਹੀਂ ਕੀਤੀ।
ਸੀਗੀਆਂ। ਜੇ ਆਪਾਂ ਉਹਨਾਂ ਨੂੰ ਮੰਨ ਲਾ ਆਪਾਂ ਕਹਿ ਦਈਏ ਪਹਿਲਾਂ ਵੀ ਟੀਚਰ ਨਹੀਂ ਲੱਗਿਆ ਕੋਈ, ਇਹ ਪਹਿਲਾਂ ਟੀਚਰ ਨਹੀਂ ਲੱਗੇ ਜਾਂ ਕੋਈ ਫੌਜ 'ਚ ਨਹੀਂ ਕੋਈ ਲੱਗਿਆ।
ਸਭਾ ਸੀਟ ਤਾਂ ਹੈਗੀ ਹੈ ਜੀ ਖੁੱਡੀਆਂ ਵਾਲੇ ਦੀ ਪੱਕੀ।
ਅੱਛਾ ਜੀ।
ਹਾਂਜੀ।
ਲਾਈਟ ਬਹੁਤ ਛੱਡੀ ਹੈ, ਠੀਕ ਹੈ, ਬਿੱਲਾਂ ਤੋਂ ਰਹਿਤ ਹੈ। ਉਹ ਸੇਮ 'ਚ ਮੂਹਾ ਕਰਤਾ ਉੱਥੇ, ਪਾਣੀ ਦਾ ਔਖੇ ਨਹੀਂ ਹੁੰਦੇ, ਰਾਤ ਨੂੰ ਪਾਣੀ ਵਾਧੂ ਘੱਟ ਉੱਥੇ ਛੱਡ ਦਿੰਦੇ ਆ।
ਅੱਛਾ।
ਨਹੀਂ, ਭਾਜਪਾ ਨਹੀਂ ਹੈ ਇਹ। ਭਾਜਪਾ ਜੇ ਆਊਗੀ, ਭਾਜਪਾ ਆਊਗੀ ਸ਼੍ਰੋਮਣੀ ਅਕਾਲੀ ਦਲ ਦੇ, ਮੰਨ ਲਓ ਪਿੰਡਾਂ 'ਚ ਸ਼੍ਰੋਮਣੀ ਅਕਾਲੀ ਦਲ ਆ, ਸ਼ਹਿਰਾਂ 'ਚ ਭਾਜਪਾ, ਇਹ ਦੋਨੇ ਇਕੱਠੀਆਂ ਹੋ ਕੇ ਆਉਣਗੀਆਂ। ਜਿਹੜੀਆਂ ਕੋਠੀਆਂ ਤੈਨੂੰ ਦਿਖਦੀਆਂ, ਇਹ ਮੰਨ ਲਓ ਅਕਾਲੀ ਦਲ ਦੀ ਦੇਣ ਹੀ ਆ।
ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕਿਵੇਂ, ਠੀਕ ਹੋ?
ਠੀਕ ਹੈ ਬਾਈ।
ਅਨਾਉਂਸਮੈਂਟ ਹੋ ਗਈ ਆ ਲੋਕ ਸਭਾ ਚੋਣਾਂ ਦੀਆਂ, ਆਗਾਜ਼ ਹੋ ਗਿਆ। ਗੁਰਮੀਤ ਖੁੱਡੀਆਂ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਵੱਲੋਂ ਐਲਾਨ ਕਰ ਦਿੱਤਾ ਗਿਆ ਬਠਿੰਡਾ ਸੀਟ ਤੋਂ। ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਨੂੰ, ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਜੀ ਗੁਰਮੀਤ ਖੁੱਡੀਆਂ ਨੂੰ ਵੀ ਐਂ ਵੇਖਦੇ ਵੀ ਸਾਡਾ ਗੁਰਸਿੱਖ ਬੰਦਾ ਹੈ। ਪਹਿਲੀ ਗੱਲ ਤਾਂ ਉਹਦਾ ਪਿਤਾ ਐਮਪੀ ਰਿਹਾ ਸੀ ਤੇ ਸਾਨੂੰ ਬਹੁਤ ਵਧੀਆ ਉਮੀਦਵਾਰ ਦਿੱਤਾ।
ਗੁਰਸਿੱਖ ਦੀ ਗੱਲ ਕੀਤੀ ਹੈ ਤੁਸੀਂ, ਸਿੱਖ ਪੰਥਕ ਕਹਿੰਦੇ ਅਕਾਲੀ ਦਲ ਸਿੱਖ ਪੰਥਕ ਪਾਰਟੀ ਹੈ ਕਹਿੰਦੇ ਉਹ ਤਾਂ।
ਅਕਾਲੀ ਦਲ ਬਰਗਾੜੀ ਵਾਲਾ ਤਾਂ ਇਹਨਾਂ ਨੇ ਮੁੱਦਾ ਚੱਕਿਆ ਨਹੀਂ। ਅਕਾਲੀ ਦਲ ਦੀ 20 5 ਸਾਲ ਲੰਘ ਗਏ, ਕੀ ਕਰਿਆ ਅਕਾਲੀ ਦਲ ਨੇ ਸਿੱਖ ਪੰਥ ਵਾਸਤੇ? ਸਾਨੂੰ ਤਾਂ ਭਿਖਾਰੀ ਬਣਾਤਾ ਸਿੱਖਾਂ ਨੂੰ ਉਹਨੇ।
ਅੱਛਾ ਜੀ।
ਅਕਾਲੀ ਦਲ ਤੋਂ ਅੱਕ ਕੇ ਗਏ ਅਸੀਂ ਦੂਜੇ ਪਾਸੇ।
ਅੱਛਾ ਜੀ।
ਹਾਂ, ਜੇ ਅਕਾਲੀ ਦਲ ਵਾਲੇ ਚੰਗੇ ਹੁੰਦੇ ਤੇ ਇਹ ਕਿਵੇਂ ਆਉਂਦੇ?
ਅੱਛਾ ਜੀ।
ਹਾਂ।
ਹੁਣ ਫੇਰ ਪਿਛਲੀ ਹਵਾ ਫਿਰ ਵਗੇਗੀ?
ਹਾਂ, ਉਹ ਕੋਈ ਸਿੱਟਾਂਗੇ ਇਹਨੂੰ।
ਅੱਛਾ ਜੀ। ਕਿਵੇਂ ਲੱਗਦਾ ਬਠਿੰਡਾ ਸੀਟ ਕੱਢਣਗੇ ਗੁਰਮੀਤ ਖੁੱਡੀਆਂ?
ਮੈਂ ਕਿਹਾ 1.5 ਲੱਖ ਵੋਟ ਤੋਂ ਉੱਪਰ ਜਾ ਕੇ ਜਿੱਤਣਗੇ।
ਅੱਛਾ ਜੀ, ਪੱਕੀ ਗੱਲ?
ਪੱਕੀ ਗੱਲ ਹੈ ਜਮਾਂ।
ਚੰਗੇ ਕੰਮ ਕੀਤੇ ਆ ਪਿੰਡਾਂ ਦੇ ਵਿੱਚ, ਵਿਕਾਸ ਹੋਇਆ ਪਿੰਡਾਂ ਦੇ ਵਿੱਚ?
ਬਹੁਤ ਚੰਗੇ, ਬਹੁਤ। ਪਿੰਡਾਂ ਦੇ ਵਿੱਚ ਵਿਕਾਸ ਵੀ ਹੋਇਆ ਬਈ, ਹਰੇਕ ਨੂੰ ਲਾਈਟ ਫ੍ਰੀ 80% ਬੰਦਿਆਂ ਨੂੰ, ਭਰਾਈ ਦਾ ਤਾਂ ਸਿਲੰਡਰ ਨਹੀਂ, ਇੱਥੇ ਬਿੱਲ ਭਰਨੇ ਸੌਖੇ ਸੀ।
ਅੱਛਾ ਜੀ।
ਹਾਂ।
ਬਿਜਲੀ ਦੇ ਬਿੱਲ ਕਹਿੰਦੇ ਪਿੰਡਾਂ ਦੇ ਵਿੱਚ ਜ਼ੀਰੋ ਆ ਰਹੇ ਆ, ਸ਼ਹਿਰਾਂ ਦੇ ਵਿੱਚ ਜ਼ੀਰੋ ਆ ਰਹੇ।
ਜਮਾਂ 80 ਸਾਨੂੰ ਆਪ ਨੂੰ ਆਉਂਦੇ ਆ, ਬੰਦੇ ਬੈਠੇ ਇੱਥੇ ਸਾਰੇ ਪੁੱਛ ਲਓ ਵੀ ਤੁਹਾਨੂੰ ਜ਼ੀਰੋ ਬਿੱਲ ਨਹੀਂ ਆਉਂਦੇ।
ਠੀਕ ਹੈ।
ਹਾਂ।
ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਲੋਕ ਕਹਿੰਦੇ ਆ ਜ਼ੀਰੋ ਇਸ ਕਰਕੇ ਆ ਰਹੇ ਆ ਕਿ ਬਿਜਲੀ ਦੇ ਕੱਟ ਵੱਡੇ ਵੱਡੇ ਲਾਏ ਆ।
ਕੋਈ ਕੱਟ ਨਹੀਂ ਲਾਇਆ, ਸਾਡੇ ਟਿਊਬਵੈੱਲਰਾਂ ਤੇ 24 ਘੰਟੇ ਲਾਈਟ ਝੋਨੇ ਵੇਲੇ ਦਿੱਤੀ ਹੈ। ਹੁਣ ਹਰੇਕ ਦੇ ਦਿਨੇ ਕਣਕ ਨੂੰ ਪਾਣੀ ਲਵਾਇਆ।
ਹੂੰ।
ਇਹਨਾਂ ਕੋਲੇ ਤਾਂ ਕੋਈ ਮੁੱਦਾ ਨਹੀਂ, ਹੁਣ ਨਹੀਂ ਕੋਲਾ ਮੁੱਕਦਾ ਹੈ।
ਅੱਛਾ। ਹੂੰ। ਅੱਛਾ ਜੀ।
ਹਾਂ, ਅਸੀਂ ਤਾਂ ਜਮਾਂ ਸੌਖਿਆਂ, ਦਿਨੇ ਵੱਟਾਂ ਪੋਚੀਆਂ ਝੋਨੇ 'ਚ, ਦਿਨੇ ਕਣਕ ਨੂੰ ਪਾਣੀ ਲਾਉਣੇ, ਅੱਧਾ ਪਾਣੀ ਉਹ ਹੁੰਦਾ।
ਮਹੱਲਾ ਕਲੀਨਿਕ ਕਿਵੇਂ ਖੁੱਲਿਆ ਤੁਹਾਡੇ ਪਿੰਡਾਂ ਦੇ ਵਿੱਚ?
ਸਾਡੇ ਪਿੰਡ ਮਹੱਲਾ ਕਲੀਨਿਕ ਨਹੀਂ ਖੁੱਲਿਆ ਜੀ, ਸਾਡੇ ਪਿੰਡ ਸਰਕਾਰੀ ਹਸਪਤਾਲ ਆ, ਵਧੀਆ ਚੱਲਦਾ ਉਹ, ਵਧੀਆ ਦਵਾਈ ਬੂਟੀ ਆਉਂਦੀ ਆ ਉਹਦੇ 'ਚ।
ਸਰਕਾਰੀ ਵੱਡੇ ਹਸਪੀਟਲ ਦੇ ਵਿੱਚ ਜਾਂਦੇ ਹੋ, ਪਰਚੀ ਦੇ ਇਲਾਵਾ ਦਵਾਈ ਦੇ ਪੈਸੇ ਲੱਗਦੇ ਆ?
ਕੁਛ ਨਹੀਂ ਲੱਗਦਾ ਜੀ, ਬਹੁਤ ਵਧੀਆ ਚੱਲੀ ਜਾਂਦਾ। ਗੋਨਿਆਣੇ ਮੰਡੀ ਜਾਂਦੇ ਹਾਂ, ਦਵਾਈ ਲੈ ਕੇ ਆਉਂਦੇ ਹਾਂ, ਸਰਕਾਰੀ 'ਚੋਂ ਹੀ ਲੈਂਦੇ ਹਾਂ ਅਸੀਂ।
ਅੱਛਾ ਜੀ।
ਹਾਂ, ਹੁਣ ਕਿਹੜਾ ਸਾਡੇ ਕੰਮ ਬਹੁਤ ਪਸੰਦ ਆ ਭਗਵੰਤ ਮਾਨ ਦੇ।
ਠੀਕ ਹੈ, ਜਿਵੇਂ ਆਮ ਆਦਮੀ ਪਾਰਟੀ ਨੂੰ ਲਿਆਂਦਾ ਸੀ ਉਵੇਂ ਕੰਮ ਚੰਗੇ ਹੋ ਰਹੇ ਆ?
ਬਹੁਤ ਚੰਗੇ ਹੋ ਰਹੇ ਆ ਜੀ, ਵਧੀਆ। ਲੋਕਾਂ ਦੇ ਚੋਰੀ ਚਪਟੇ ਤੋਂ ਖਹਿੜਾ ਛੁੱਟ ਗਿਆ ਇਹਨਾਂ ਤੋਂ। ਬਾਕੀ ਸਿਰ ਇਹਨਾਂ ਦੀ ਜਿਹੜੀ ਆਹ ਚੌਂਕੀ ਭਰਨੀ ਪੈਂਦੀ ਜਾ ਕੇ ਘਰੇ ਚਾ ਅਕਾਲੀਆਂ ਦੇ ਤੇ ਕਾਂਗਰਸੀਆਂ ਦੇ, ਉਹ ਤੋਂ ਖਹਿੜਾ ਛੁੱਟਿਆ ਵਾ।
ਅੱਛਾ ਜੀ, ਠੀਕ।
ਹਾਂ, ਸਾਡੇ ਸ਼ਾਂ ਕਿਸੇ ਤੇ ਝੂਠਾ ਪਰਚਾ ਨਹੀਂ ਹੁੰਦਾ, ਬਹੁਤ ਵਧੀਆ ਚੱਲੀ ਜਾਂਦਾ ਕੰਮ। ਸਾਰੇ ਡਾਕਟਰ ਪੁਲਿਸ ਵਾਲੇ ਸਾਰੇ ਲੋਕ ਖੁਸ਼ੀ ਮਨਾਉਂਦੇ ਇਸ ਗੱਲ ਦੀ।
ਅੱਛਾ ਜੀ।
ਹਾਂ।
ਯਾਨੀ ਕਿ ਸਰਕਾਰੀ ਦਰਬਾਰੇ ਚੰਗੇ ਕੰਮ, ਉਹ ਰਿਸ਼ਵਤ ਤਾਂ ਨਹੀਂ ਚੱਲਦੀ?
ਨਾ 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 ਨਾ, ਜੇ ਕੋਈ ਮਾੜੀ ਮੋਟੀ ਲੁਕ ਛਿਪ ਕੇ ਦੇਈ ਜਾਂਦਾ, ਉਹਨੂੰ ਤਾਂ ਕਹਿਣਾ ਕੀ ਹੈ। ਊਂ ਬਹੁਤ ਵਧੀਆ ਕੰਮ ਹੁੰਦੇ ਆ। ਤਹਿਸੀਲ 'ਚ ਜਾ ਕੇ ਤਹਿਸੀਲਦਾਰ ਬਹਿੰਦਾ, ਮੂਹਰੇ ਅਫਸਰ ਹੁੰਦੇ ਆ।
ਅੱਛਾ, ਬਿਜਲੀ ਦੇ ਬਿੱਲ ਕਿਵੇਂ ਆ ਰਹੇ ਆ ਤੁਹਾਨੂੰ?
ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ ਜੀ ਸਾਡੇ ਕੋਲ।
ਬਿਲਕੁਲ ਸੱਚ ਹੈ ਇਹ ਗੱਲ?
ਹਾਂਜੀ, ਇਹ ਸੱਚ ਹੈ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਜ਼ੀਰੋ ਆਉਣ ਲੱਗਿਆ ਜਾਂ ਪਿਛਲੀਆਂ ਸਰਕਾਰਾਂ
ਨਹੀਂ, ਹੁਣ ਆਮ ਆਦਮੀ ਵਾਰੇ ਆਉਣ ਲੱਗੇ ਜੀ।
ਕਿਵੇਂ ਠੀਕ ਲੱਗਦੀ ਆਮ ਆਦਮੀ ਪਾਰਟੀ?
ਠੀਕ ਹੈ ਜੀ, 80% ਠੀਕ ਹੈ ਜੀ।
ਬਠਿੰਡਾ ਸੀਟ ਤੋਂ ਗੱਲ ਕਰੀਏ ਜੇਕਰ ਹਰਸਿਮਰਤ ਕੌਰ ਬਾਦਲ ਖੜੇ ਹੋਣਗੇ, ਲੱਖਾ ਸਿਧਾਣਾ ਖੜਾ ਹੋਵੇਗਾ, ਭਾਜਪਾ ਵੀ ਆਪਣਾ ਕੈਂਡੀਡੇਟ ਖੜਾ ਕਰੇਗੀ ਜੇਕਰ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਹੁੰਦਾ, ਤੇ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਨੂੰ ਟਿਕਟ ਦੇ ਦਿੱਤੀ ਹੈ। ਕਿਵੇਂ ਦੇਖਦੇ ਹੋ ਤੁਸੀਂ, ਜਿੱਤੇਗਾ ਕੌਣ, ਕਿਹੜਾ ਲੀਡ ਕਰੇਗਾ?
ਹਾਂਜੀ, ਬਹੁਤ ਵਧੀਆ ਉਮੀਦਵਾਰ ਹੈ ਜੀ ਗੁਰਮੀਤ ਖੁੱਡੀਆਂ ਵੀ। ਬਾਕੀ ਜੀ ਮੌਕੇ ਤੇ ਪਤਾ ਲੱਗਦਾ ਜੀ, ਹਜੇ ਕੁਝ ਨਹੀਂ ਕਹਿ ਸਕਦੇ। ਸਰਕਾਰਾਂ ਦੇ ਕੰਮ ਦੇਖ ਕੇ ਅਗਲਿਆਂ ਨੇ ਵੋਟਾਂ ਪਾਉਣੀਆਂ ਜੀ।
ਅੱਛਾ,
ਹਾਂਜੀ ਹਾਂਜੀ, ਕੁਝ ਕਹਿ ਨਹੀਂ ਸਕਦੇ, ਹੋ ਸਕਦਾ ਗੁਰਮੀਤ ਖੁੱਡੀਆਂ ਜਿੱਤ ਜਾਣ ਜੀ।
ਜੀ।
ਜ਼ਿਆਦਾ ਚਾਂਸ ਨੇ, ਬਾਕੀ ਵੀ ਲੋਕਾਂ ਤੇ ਡਿਪੈਂਡ ਆ ਜੀ ਕੀ ਮੌਕੇ ਤੇ ਕੀ ਕਰਦੇ।
ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਬਾਈ।
ਕਿਵੇਂ ਲੱਗਦਾ, ਆਗਾਜ਼ ਹੋ ਗਿਆ ਲੋਕ ਸਭਾ ਚੋਣਾਂ ਦਾ। ਐਮਪੀ ਦੀ ਗੱਲ ਕਰੀਏ, ਬਠਿੰਡਾ ਸੀਟ ਤੋਂ ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਖੜੇ ਕਰ ਦਿੱਤੇ ਗਏ ਨੇ, ਹਰਸਿਮਰਤ ਕੌਰ ਬਾਦਲ ਦੇ ਅੰਦਾਜ਼ੇ ਲਗਾਏ ਜਾ ਸਕਦੇ ਨੇ ਸੀਟ ਤੋਂ ਲੜਦੇ ਨੇ ਐਮਪੀ ਦੀ ਤੋਂ, ਤੇ ਲੱਖਾ ਸਿਧਾਣਾ ਵੀ, ਤਾਂ ਭਾਜਪਾ ਵੱਲੋਂ ਵੀ ਜੇਕਰ ਗੱਠਜੋੜ ਨਹੀਂ ਹੁੰਦਾ ਤਾਂ ਜਿਹੜਾ ਉਮੀਦਵਾਰ ਐਲਾਨਿਆ ਜਾਣਾ, ਕਿਵੇਂ ਲੱਗਦਾ ਕਿਹੜਾ ਸੀਟ ਕੱਢੇਗਾ ਬਠਿੰਡਾ ਦੀ?
ਬਾਈ, ਜੇ ਗੱਠਜੋੜ ਹੁੰਦਾ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ, ਫਿਰ ਤਾਂ ਇਹ ਗੱਠਜੋੜ ਹੀ ਸੀਟ ਕੱਢੂਗਾ। ਜੇ ਅਲੱਗ-ਅਲੱਗ ਲੜਦੇ ਆ ਫਿਰ ਨਹੀਂ ਆਪਾਂ ਕੁਝ ਕਹਿ ਸਕਦੇ, ਕਿਉਂਕਿ ਬੀਜੇਪੀ ਆ ਜਿਹੜੀ, ਬੀਜੇਪੀ ਨੂੰ ਵੀ ਕਾਫੀ ਸ਼ਹਿਰੀ ਵੋਟ ਪੈਣੀ ਆ, ਅਕਾਲੀ ਦਲ ਨੂੰ ਪੈਣੀ ਆ ਪਿੰਡਾਂ ਦੀ ਵੋਟ। ਸੋ ਦੋਨਾਂ ਦੇ ਇਹਨਾਂ ਦੀ ਵੋਟ ਇਕੱਠੀ ਹੋਣੀ। ਆਪਾਂ ਅੱਗੇ ਜਲੰਧਰ 'ਚ ਵੀ ਦੇਖਿਆ ਹੈਗਾ, ਅਲੱਗ-ਅਲੱਗ ਲੜੇ ਆ ਤੇ ਕਾਂਗਰਸ ਨੂੰ ਤੇ ਆਮ ਆਦਮੀ ਨੂੰ ਫਾਇਦਾ ਹੋਇਆ। ਇਹ ਦੋਨੇ ਪਾਰਟੀਆਂ ਗੱਠਜੋੜ ਕਰਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਮੰਨ ਲਓ ਆਪਣਾ ਇੱਧਰ ਬਠਿੰਡਾ ਇਹਨਾਂ ਦਾ ਗੜ੍ਹ ਹੀ ਆ ਗਿਆ, ਇੱਥੇ ਇਹਨਾਂ ਨੇ ਕੰਮ ਵੀ ਕਰੇ ਆ। ਏਮਜ਼ ਹਸਪਤਾਲ ਹੋ ਗਿਆ ਮੰਨ ਲਓ, ਇੱਥੇ ਸਾਡੇ ਇੱਥੇ ਪਹਿਲਾਂ ਟਿੱਬੇ ਹੁੰਦੇ ਸੀ ਬਾਈ, ਮੰਨ ਲਓ ਆਪਣਾ ਮਾਲਵਾ ਜਿਹੜਾ, ਇੱਥੇ ਮੋਟਰਾਂ ਲਾਈਆਂ ਇਹਨਾਂ ਨੇ, ਕੰਮ ਤਾਂ ਕਰਿਆ, ਜਿਹੜੀਆਂ ਸਾਡੀਆਂ ਕੋਠੀਆਂ ਪਾਈਆਂ ਦਿਖਦੀਆਂ। ਪਹਿਲਾਂ ਬਈ ਅਸੀਂ ਜ਼ਮੀਨ ਮੰਨ ਲਓ ਸਾਡੇ ਕੋਈ ਹਿੱਸੇ ਤੇ ਵੀ ਨਹੀਂ ਲੈਂਦਾ ਸੀਗਾ, ਇਹ ਸੱਚਾਈ ਆ। ਉਹ ਤੋਂ ਬਾਅਦ ਝੋਨਾ ਹੋਣ ਲੱਗ ਗਿਆ, ਕਣਕ ਹੋਣ ਲੱਗ ਗਈ, ਜਿਹੜੀਆਂ ਕੋਠੀਆਂ ਤੈਨੂੰ ਦਿਖਦੀਆਂ ਇਹ ਮੰਨ ਲਓ ਅਕਾਲੀ ਦਲ ਦੀ ਦੇਣ ਹੀ ਆ।
ਬਾਈ ਜੀ, ਆਮ ਆਦਮੀ ਪਾਰਟੀ ਦਾਅਵੇ ਕਰਦੀ ਹੈ, ਕਹਿੰਦੀ ਅਸੀਂ ਮੋਟਰਾਂ ਤੇ ਜਿਹੜੇ ਰਾਤਾਂ ਨੂੰ ਜਾਣਾ ਨਹੀਂ ਪੈਂਦਾ, ਦਿਨੇ ਲਾਈਟ ਆ ਜਾਂਦੀ ਹੈ, ਦਿਨੇ ਦਿਨੇ ਪਾਣੀ ਲਾ ਕੇ ਘਰੇ ਆ ਜਾਂਦਾ ਕਿਸਾਨ।
ਨਹੀਂ ਭਰਾ, ਲਾਈਆਂ ਤਾਂ ਉਹਨਾਂ ਨੇ ਆ ਨਾ, ਜਿਹੜੀ ਚੀਜ਼ ਲਾਈ ਆ, ਜਿਹੜੀ ਸਰਕਾਰ ਨੇ ਲਾਈ, ਉਹ ਤਾਂ ਆਪਾਂ ਉਹਦੇ ਹੀ ਆਖਾਂਗੇ ਨਾ। ਚਲੋ ਹੁਣ ਲਾਈਟ ਦਾ ਆਪਾਂ ਜ਼ਰੂਰ ਮੰਨਦੇ ਹਾਂ, ਪਹਿਲਾਂ ਵੀ 8 ਘੰਟੇ ਹੁੰਦੀ ਸੀਗੀ, ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਹੈ, ਲਾਈਟ ਜ਼ਰੂਰ ਇਹਨੇ 8 ਘੰਟੇ ਵਾਲਾ ਜਿਹੜਾ ਸਿਸਟਮ ਤੋੜਿਆ। ਉਹ ਅਕਾਲੀ ਦਲ ਦੀ ਸਰਕਾਰ ਜਾਂ ਕਾਂਗਰਸ ਦੀ ਸਰਕਾਰ ਵੇਲੇ 8-8 ਘੰਟੇ ਆਉਂਦੀ ਸੀ। ਇਹਨੇ ਮੰਨ ਲਓ ਜਦੋਂ ਆਪੇ ਝੋਨਾ ਲਾਇਆ ਆਪਾਂ, ਉਦੋਂ ਲਾਈਟ ਜ਼ਰੂਰ ਵੱਧ ਆਈ ਆ। ਇਹ ਮੁੱਲ ਆਪਾਂ ਝੂਠ ਨਹੀਂ ਬੋਲ ਰਹੇ ਨਾ ਵੀ ਲਾਈਟ ਨਹੀਂ ਆਈ, ਲਾਈਟ ਆਈ ਆ। ਹਾਂਜੀ ਬਈ।
ਹਰਸਿਮਰਤ ਕੌਰ ਬਾਦਲ ਜਿੱਤੇਗੀ ਤੁਹਾਡੇ ਅੰਦਾਜ਼?
ਹਾਂ ਜੀ, ਸ਼੍ਰੋਮਣੀ ਅਕਾਲੀ ਦਲ ਦਾ ਤੇ ਬੀਜੇਪੀ ਦਾ ਗੱਠਜੋੜ ਹੁੰਦਾ, ਕਿਉਂਕਿ ਆਪਾਂ ਨੂੰ ਸਾਰੇ ਦੇਸ਼ 'ਚ ਜਿਹੜੇ ਆਪਾਂ ਵੇਵ ਵੇਖਦੇ ਹਾਂ, ਪੰਜਾਬ ਨਾਲ ਵੇਖ ਕੇ ਆਪਾਂ ਵੇਵ ਤਾਂ ਹੈਗੀ ਆ ਨਰਿੰਦਰ ਮੋਦੀ ਦੀ, ਕਿਉਂਕਿ ਰਾਮ ਮੰਦਿਰ ਬਣਾਇਆ ਉਹਨਾਂ ਨੇ, ਜਾਂ ਵੈਸੇ ਹੀ ਉਹ ਸਟਰੋਂਗ ਪ੍ਰਧਾਨ ਮੰਤਰੀ ਆ। ਦੂਜੀਆਂ ਪਾਰਟੀਆਂ ਮਤਲਬ ਇਕੱਠੀਆਂ ਹੀ ਨਹੀਂ ਹੋ ਰਹੀਆਂ, ਉਹਨਾਂ ਕੋਲ ਕੋਈ ਚਿਹਰਾ ਹੀ ਨਹੀਂ ਗਾ। ਅਤੇ ਉਸ ਹਿਸਾਬ ਨਾਲ ਆਪਾਂ ਦੇਖੀਏ, ਕਿਉਂਕਿ ਮੋਦੀ ਦਾ ਇਫੈਕਟ ਵੀ ਕਰੂਗਾ ਪੰਜਾਬ 'ਚ। ਸ਼ਹਿਰੀ ਵੋਟ ਤਾਂ ਉਹਨਾਂ ਨੂੰ ਪੈਣੀ ਆ, ਪਿੰਡਾਂ ਦੀ ਵੋਟ ਆਪਾਂ ਨਾ ਵੀ ਮੰਨ ਲਈਏ BJP ਨੂੰ, ਸ਼ਹਿਰੀ ਵੋਟ ਜਾਂ ਹਿੰਦੂ ਵੋਟ ਉਹ ਪ੍ਰਭਾਵਿਤ ਕਰਦੇ ਆ। ਉਹ
ਨਹੀਂ, ਤੁਸੀਂ ਨੌਜਵਾਨ ਹੋ, ਆਮ ਆਦਮੀ ਪਾਰਟੀ ਦਾ ਦਾਅਵੇ ਤੇ ਫਲੈਕਸਾਂ ਲਗਾ ਰਹੀ ਹੈ, ਕਹਿੰਦੇ ਕਿ ਅਸੀਂ 40,990 ਨੌਕਰੀਆਂ ਦੇ ਦਿੱਤੀਆਂ। ਕੀ ਆਮ ਆਦਮੀ ਪਾਰਟੀ ਦੇ ਕੰਮਾਂ ਕਾਜਾਂ ਤੋਂ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣਗੇ?
ਵੱਡੇ ਭਰਾ, ਇਹ ਗੱਲ ਆ, ਆਹ ਦੇਖ, ਆਹ ਇੱਟਾਂ ਪਈਆਂ ਆਪਣੀਆਂ। ਪਹਿਲਾਂ ਵੀ ਆਪਾਂ ਇਹ ਟਾਇਲ ਹੁਣ ਉਧਰ ਲੱਗ ਰਹੀ ਇੰਟਰਲੋਕ। ਠੀਕ ਹੈ ਜੀ, ਇਹ ਆਪਾਂ ਵਿਕਾਸ ਵੇਖਣਾ ਗਾ ਤਾਂ ਆਪਾਂ ਮੰਨ ਲੈਂਦੇ ਹਾਂ, ਹਾਂ ਵਿਕਾਸ ਹੋਈ ਜਾਂਦਾ ਹੈ ਨਾ। ਇਹ ਚੀਜ਼ਾਂ ਤੋਂ ਲੋਕ ਪਹਿਲਾਂ ਅੱਕ ਕੇ ਗਏ ਨਾ ਵੀ ਸਾਨੂੰ ਨੌਕਰੀਆਂ ਮਿਲਣ, ਨੌਕਰੀਆਂ ਉਸ ਲੈਵਲ 'ਤੇ ਨਹੀਂ ਮਿਲ ਸਕਦੀਆਂ। ਆਪਾਂ ਨੂੰ ਪ੍ਰਾਈਵੇਟ ਮਤਲਬ ਰੁਜ਼ਗਾਰ ਵੀ ਖਿਲਾਉਣੇ ਪੈਣਗੇ ਨੌਜਵਾਨਾਂ ਦੇ, ਫਿਰ ਹੀ ਕੁਛ ਹੋ ਸਕਦਾ। ਜੇ ਇਕੱਲੀਆਂ ਆਪਾਂ ਇੰਟਰਲੋਕ ਦੇਖ ਕੇ, ਹੁਣ ਬੰਦਾ ਘਰੇ ਭੁੱਖਾ ਬੈਠਾ, ਬੇਰੁਜ਼ਗਾਰ ਬੈਠਾ, ਉਹਦੇ ਮੂਹਰੇ ਆਹ ਇੱਟ ਲੱਗ ਜੇ ਜਾਂ ਇੰਟਰਲੋਕ ਲੱਗ ਜੇ, ਉਹਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਮੇਨ ਰੁਜ਼ਗਾਰ ਚਾਹੀਦਾ ਨੌਜਵਾਨਾਂ ਨੂੰ।
ਰੁਜ਼ਗਾਰ ਤਾਂ ਦੇਤਾ, ਕਹਿੰਦੇ ਕਿ ਨੌਕਰੀਆਂ ਦੇਤੀਆਂ।
ਵੱਡੇ ਬਈ ਨੌਕਰੀ ਬਈ ਇਹ ਜਿਹੜਾ ਇੱਕ ਹਲਕੇ ਮਗਰ ਜਾਂ ਪਿੰਡ ਮਗਰ ਜੇ ਇੱਕ ਨੌਕਰੀ ਜਾਂ ਦੋ ਨੌਕਰੀਆਂ ਮਿਲ ਗਈਆਂ, ਉਹਨਾਂ ਨੂੰ ਨਹੀਂ ਨਾ ਫਰਕ ਪੈਣਾ। ਪ੍ਰਾਈਵੇਟ ਰੁਜ਼ਗਾਰ ਵੀ ਹੁਣ ਜਿਵੇਂ ਆਪਣੇ ਤੁਹਾਨੂੰ ਮੈਂ ਮੇਰੇ ਪਿੰਡ ਜਿੰਮ ਦਿਖਾ ਦਿੰਦਾ, ਜਿੰਮ ਅਕਾਲੀ ਦਲ ਵੇਲੇ ਵੀ ਦਿੱਤੀ ਹੈ ਵੀ ਮੰਨ ਲਓ ਕਾਂਗਰਸ ਵੇਲੇ ਵੀ ਦਿੱਤੀ ਆ। ਉਹ ਫ੍ਰੀ ਜਿੰਮ ਦੇਣ ਕਰਕੇ ਉਹ ਜਿੰਮ ਟੁੱਟ ਗਈ। ਉਹ ਕਿਤੇ ਪ੍ਰਾਈਵੇਟ ਬੰਦੇ ਨੂੰ ਰੁਜ਼ਗਾਰ ਦਿੱਤਾ ਹੁੰਦਾ ਇੱਕ ਨੂੰ, ਸਰਕਾਰ ਫ੍ਰੀ ਦਿੰਦੀ, ਘੱਟੋ ਘੱਟ ਆਪਣੇ ਪੰਜਾਬ 'ਚ ਰੱਖ ਲਓ 12,000 ਪਿੰਡ ਆ, ਅਤੇ 12,000 ਨੌਕਰੀਆਂ ਉਹਨਾਂ ਨੂੰ ਪ੍ਰਾਈਵੇਟ ਹੀ ਮਿਲ ਜਾਂਦੀਆਂ ਮੁੰਡਿਆਂ ਨੂੰ, ਨਾਲੇ ਉਹ ਜਿੰਮ ਵਧੀਆ ਰਹਿੰਦੀ। ਮੇਰੇ ਪਿੰਡ ਤੁਸੀਂ ਦੇਖ ਕੇ ਉਹ ਜਿੰਮ ਸਾਰੀ ਤੋੜ ਕੇ ਲੈ ਗਏ। ਜਿਹੜੀ ਫ੍ਰੀ ਚੀਜ਼ ਦੇਣੀ ਆ ਆਪਾਂ, ਫ੍ਰੀ ਨੂੰ ਸਸਤੀ ਹੋਵੇ।
ਬਿਜਲੀ ਫ੍ਰੀ ਦਿੱਤੀ ਗਈ ਹੈ, ਕਹਿੰਦੇ ਬਿਜਲੀ ਬਿੱਲ ਜ਼ੀਰੋ ਆ ਰਹੇ ਆ।
ਹਾਂ, ਬਿਜਲੀ ਬਿੱਲ ਬਈ ਆ ਰਹੇ ਆ ਕੁਛ ਘਰਾਂ ਦੇ।
ਮੰਨਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ ਚ ਆ ਰਹੇ ਆ ਜਾਂ ਪਿਛਲੀਆਂ ਸਰਕਾਰਾਂ?
ਪਿਛਲੀ ਸਰਕਾਰਾਂ 'ਚ ਬਈ ਜਿਹੜੀਆਂ ਸੀਗੀਆਂ ਦਲਿਤ ਸੀਗੇ ਪਰਿਵਾਰ ਆਪਣੇ, ਗਰੀਬ ਪਰਿਵਾਰਾਂ ਨੂੰ ਉਹਨਾਂ ਨੇ ਦਿੱਤੀ ਸੀ 300 ਯੂਨਿਟ ਨਾ। ਇਹਨਾਂ ਨੇ ਮੰਨ ਲਓ 300 ਯੂਨਿਟ ਦੀ ਥਾਂ ਸਾਰੇ ਘਰਾਂ ਨੂੰ ਕਰਤੀ। ਹਾਂ, ਉਹਦਾ ਇਫੈਕਟ ਤਾਂ ਹੈਗਾ ਗਾ, ਜਿਹੜੀ ਚੀਜ਼ ਹੈਗੀ ਆ ਉਹ ਤਾਂ ਹੈਗੀ ਆ ਨਾ, ਉਹਨੂੰ ਆਪਾਂ ਕਹਿ ਹੀ ਨਹੀਂ ਸਕਦੇ ਹਾਂ ਹੈ ਨਹੀਂ।
ਸਰਕਾਰੀ ਹਸਪੀਟਲਾਂ ਦੇ ਵਿੱਚ ਇਲਾਜ ਫ੍ਰੀ ਹੋ ਰਿਹਾ?
ਨਹੀਂ, ਜਿਹੜੇ ਇਸ ਲੈਵਲ 'ਤੇ ਬਈ ਇਹਨਾਂ ਨੇ ਪ੍ਰਚਾਰ ਕਰਿਆ ਸੀਗਾ ਨਾ, ਉਸ ਲੈਵਲ 'ਤੇ ਤਾਂ ਨਹੀਂ ਹੋ ਰਿਹਾ। ਮੰਨ ਲਓ ਹੁਣ ਪਿੰਡਾਂ ਜਿਵੇਂ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਿਹਾ, ਸਾਡੇ ਸੁਵਿਧਾ ਕੇਂਦਰ ਬਣਿਆ ਸੀਗਾ, ਸੁਵਿਧਾ ਕੇਂਦਰ ਸਾਡੇ ਬੰਦ ਹੋ ਗਿਆ। ਉਹ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਬਣਿਆ ਸੀਗਾ, ਅਤੇ ਹੁਣ ਸੁਵਿਧਾ ਕੇਂਦਰ ਦਾ ਕੰਮ ਕਰਾਉਣ ਵਾਸਤੇ ਤਾਂ ਗੋਨਿਆਣੇ ਜਾਣਾ ਪਊਗਾ, 11 ਕਿਲੋਮੀਟਰ ਦੂਰ ਆ, ਜਾਂ ਬਠਿੰਡੇ ਜਾਣਾ ਪੈਂਦਾ 25 ਕਿਲੋਮੀਟਰ।
ਉਹ ਤਾਂ ਕਾਂਗਰਸ ਵੇਲੇ ਹੀ ਬੰਦ ਹੋ ਗਈ।
ਉਹ ਕਾਂਗਰਸ ਵੇਲੇ ਜੀ ਉਹਨਾਂ ਨੇ ਗਲਤ ਕੰਮ ਕਰਤਾ ਸੀ, ਉਹਨਾਂ ਨੇ ਬੰਦ ਕਰਤੀ ਸੀ। ਮੰਨ ਲਓ ਆਮ ਆਦਮੀ ਨੂੰ ਚਲਾ ਦਿੰਦੀ। ਜ਼ਰੂਰੀ ਨਹੀਂ ਨਾ ਜੇ ਆਪਾਂ ਕੋਈ ਚੰਗੀ ਸਰਵਿਸ ਦਿੱਤੀ ਆ, ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀ ਆ, ਕਾਂਗਰਸ ਨੇ ਦਿੱਤੀ ਆ, ਜੇ ਹੁਣ ਆਮ ਆਦਮੀ ਮੁਹੱਲਾ ਕਲੀਨਿਕ ਖੋਲ੍ਹ ਰਹੀ ਆ, ਜੇ ਗਾਂਹ ਸਰਕਾਰ ਉਹਨੂੰ ਬੰਦ ਕਰ ਦੇਣਗੀਆਂ, ਉਹਦਾ ਕੋਈ ਤੁਕ ਨਹੀਂ ਨਾ ਬਣਦੀ। ਜੇ ਆਪਾਂ ਕਹੀਏ ਉਹ ਤਾਂ ਉਹ ਸਰਕਾਰ ਨੇ ਕਰੀ ਸੀਗੀ, ਜਿਹੜਾ ਕੋਈ ਚੰਗਾ ਕੰਮ ਸੀਗਾ ਉਹਨੂੰ ਐਕਸੈਪਟ ਕਰਨ ਵੀ ਹਾਂ ਇਹ ਚੰਗਾ ਕੀਤਾ ਸਰਕਾਰ ਨੇ, ਆਪਾਂ ਉਹਨੂੰ ਚਲਾਉਣਾ। ਬੰਦ ਕਰਨ ਦੀ ਨੀਤੀ ਨਾਲ ਲਿਆਉਣ ਵੀ ਉਹਨਾਂ ਨੇ ਚਲਾ ਤਾ, ਆਪਾਂ ਉਹਨੂੰ ਬੰਦ ਕਰ ਦਿਓ ਨਾ। ਇਸੀ ਆ ਵੀ ਉਸ ਦਾ ਹਿਸਾਬ ਦਾ ਮਤਲਬ ਸੁਧਾਰ ਨਹੀਂ ਹੋਇਆ ਜਿਵੇਂ 2 ਸਾਲਾਂ 'ਚ ਹੋਣਾ ਚਾਹੀਦਾ ਸੀਗਾ। ਸਰਕਾਰੀ ਹਸਪਤਾਲਾਂ 'ਚ ਆਪਾਂ ਵੇਖ ਹੋਣਾ ਬਈ ਸੁਧਾਰ ਦੀ ਲੋੜ ਹੈਗੀ ਹਜੇ।
ਪਿੰਡਾਂ ਦੀ ਗੱਲ ਕਰੀਏ, ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ, ਅਸੀਂ ਤੁਹਾਡੇ ਕੋਲ ਪਹੁੰਚੇ ਹਾਂ ਤੇ ਗੱਲ ਕਰੀਏ ਕਿ ਵਿਦੇਸ਼ਾਂ ਦੇ ਵੱਲ ਕੂਚ ਕਰ ਰਹੇ ਆ ਜਿਹੜੇ ਲੋਕ ਆ, ਕਿਵੇਂ ਲੱਗਦਾ ਪਿੰਡਾਂ ਦੇ ਵਿੱਚ ਜਿਹੜਾ ਹੁਣ ਰੁਕੇ ਆ ਲੋਕ, ਵਿਦੇਸ਼ਾਂ ਦੇ ਵੱਲ ਜਿਹੜਾ ਰੁਖ ਹੋਇਆ ਸੀ, ਕੀ ਉਹ ਘਟਿਆ ਆਮ ਆਦਮੀ ਪਾਰਟੀ ਦੀ 2 ਸਾਲ ਦੇ ਕਾਰਜਕਾਲ ਦੇ ਸਮੇਂ ਦੇ ਵਿੱਚ?
ਨਹੀਂ ਨਹੀਂ, ਉਹ ਤਾਂ ਨਹੀਂ ਬਿਆਨ ਨਹੀਂ ਘਟਦਾ ਸਰਕਾਰ ਨਾਲ। ਉਹ ਤਾਂ ਮੰਨ ਲਓ ਹੁਣ ਇਹ ਨਵਾਂ ਕਾਨੂੰਨ ਉੱਥੇ ਲਾਗੂ ਕਰਤਾ, ਪਲੱਸ 2 ਤੋਂ ਬਾਅਦ ਹੁਣ ਮੰਨ ਲਓ BA ਵਾਲਾ ਜਾਊਗਾ, ਉਸ ਲੈਵਲ 'ਤੇ ਘਟਨਾ ਗਾ। ਮੰਨ ਲਓ ਆਪਣੀ ਸਰਕਾਰ ਨਾਲ ਕੋਈ ਨਹੀਂ, ਉਸ ਚੀਜ਼ ਨਾਲ ਨਹੀਂ ਘਟਿਆ ਗਾ। ਜੇ ਆਪਾਂ ਕਹੀਏ ਆਮ ਆਦਮੀ ਸਰਕਾਰ ਆਉਣ ਨਾਲ ਵੀ ਲੋਕ ਮੇਨ ਤਾਂ ਹੁਣ ਮੰਨ ਲਓ ਲਾਅ ਐਂਡ ਆਰਡਰ ਵੀ ਜ਼ਰੂਰੀ ਹੁੰਦਾ ਹੈ ਨਾ, ਵੀ ਜੇ ਆਪਾਂ ਕਹੀਏ ਵੀ ਬੰਦਾ ਸੇਫ ਫੀਲ ਕਰੇ, ਇਹ ਚੀਜ਼ਾਂ ਵੀ ਹੈਗੀਆਂ ਆਪਾਂ ਨੂੰ ਬੰਦੇ ਨੂੰ ਹਰੇਕ ਨੂੰ। ਕੋਈ ਵੀ ਬੰਦਾ ਤੁਸੀਂ ਕਮਾਈ ਕਰਕੇ ਆਉਣੇ ਆ, ਤੁਸੀਂ ਮਾਈਕ ਲਈ ਜਾਂਦੇ ਆ, ਜੇ ਤੁਹਾਨੂੰ ਉੱਥੇ ਘੇਰ ਕੇ ਲੁੱਟ ਮਾਰ ਕਰ ਲਈ, ਸਰਕਾਰ ਕਿਸੇ ਦੀ ਹੋਵੇ ਬੰਦੇ ਨੂੰ ਸੇਫ ਫੀਲ ਹੋਣਾ ਜ਼ਰੂਰੀ ਹੈ ਨਾ। ਇਹ ਚੀਜ਼ 'ਤੇ ਵੀ ਸਰਕਾਰ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਅਤੇ ਫੇਰ ਹੀ ਸਹੀ ਆ ਹੈ ਨਾ, ਫੇਰ ਹੀ ਲੋਕ ਇੱਧਰ ਵਾਪਸ ਆਉਣਗੇ। ਜਿੰਨਾ ਚਿਰ ਆਪਾਂ ਸੇਫ ਹੀ ਨਹੀਂ ਫੀਲ ਕਰਦੇ ਭਰਾ, ਉਨਾ ਚਿਰ ਸਰਕਾਰ ਕਿਸੇ ਦੀ ਹੋਵੇ, ਤੁਹਾਡਾ ਸੇਫ ਫੀਲ ਕਰਨਾ ਜ਼ਰੂਰੀ ਹੈ। ਹਾਂ, ਸਾਡੀ ਸਰਕਾਰ ਆ, ਸਾਡੀ ਪੁਲਿਸ ਆ, ਪ੍ਰਸ਼ਾਸਨ ਆ, ਸਾਡੀ ਮਦਦ ਲਈ ਖੜ੍ਹਾ ਗਾ।
ਕਿੰਨੇ ਕੁ ਲੋਕ ਉਤਸ਼ਾਹਿਤ ਆ ਹੁਣ ਲੋਕ? ਜਿਵੇਂ ਲੋਕਾਂ ਦੇ ਵਿੱਚ ਪਹਿਲਾਂ ਉਤਸ਼ਾਹ ਪਾਇਆ ਜਾਂਦਾ ਸੀ, ਕੋਈ ਲੀਡਰ ਆਉਂਦਾ ਸੀ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਇਕੱਠੇ ਹੁੰਦੇ ਸੀ, ਹੁਣ ਕਿਵੇਂ ਦੇਖਦੇ ਹੋ ਤੁਸੀਂ ਨੌਜਵਾਨ ਹੋ, ਨੌਜਵਾਨਾਂ ਦਾ ਰੁੱਖ ਆ ਜਿਹੜਾ ਸਿਆਸਤ ਵੱਲ ਜਾ ਰਿਹਾ ਜਾਂ ਨਹੀਂ ਜਾ ਰਿਹਾ?
ਨਹੀਂ, ਸਿਆਸਤ ਵੱਲ ਵੀ ਨੌਜਵਾਨ ਤਾਂ ਜਾ ਰਹੇ ਆ, ਪਰ ਇੱਥੇ ਕੀ ਸਿਸਟਮ ਆ, ਜਿਵੇਂ ਪੀੜ੍ਹੀ ਦਰ ਪੀੜ੍ਹੀ ਸਿਸਟਮ ਚੱਲਿਆ ਆਉਂਦਾ। ਜਿਵੇਂ ਪਹਿਲਾਂ ਜਿਹੜੇ ਪੁਰਾਣੀਆਂ ਪਾਰਟੀਆਂ ਜਾਂ ਕੋਈ ਵੀ ਆ, ਉਹ ਪਰਿਵਾਰਕ ਤੌਰ 'ਤੇ ਅੱਗੇ ਨੌਜਵਾਨਾਂ ਨੂੰ ਲਿਆ ਰਹੇ ਆ। ਉਹੀ ਪਿੰਡਾਂ 'ਚ ਆ ਜਾਂ ਹੋਰ ਸ਼ਹਿਰਾਂ 'ਚ ਆ, ਜਿਹੜੇ ਮੋਹਤਬਰ ਬੰਦੇ ਆ, ਉਹ ਨਵੇਂ ਬੰਦੇ ਨੂੰ ਮੰਨ ਲਓ ਕੰਪੀਟੀਸ਼ਨ ਤਾਂ ਉਹਦਾ ਵੀ ਹੈਗਾ ਹੀ ਹੈਗਾ। ਕੋਈ ਵੀ ਬੰਦਾ ਤੁਹਾਨੂੰ ਨਹੀਂ ਆਉਣ ਦਿੰਦਾ ਗਾ, ਕਿਉਂਕਿ ਉਹਨਾਂ ਦਾ ਮਕਸਦ ਹੁੰਦਾ ਸਾਡਾ ਮੁੰਡਾ ਹੀ ਆਵੇ ਮੂਹਰੇ।
ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ, ਜਿਵੇਂ ਪਹਿਲਾਂ ਪੱਕੇ ਲੋਗੋ ਲੱਗੇ ਹੁੰਦੇ ਸੀ, ਬਜ਼ੁਰਗ ਕਹਿ ਦਿੰਦੇ ਸੀ ਕਿ ਆਪਾਂ ਅਕਾਲੀ ਦਲ ਹਾਂ, ਆਪਾਂ ਕਾਂਗਰਸ ਹਾਂ ਅਤੇ ਆਪਾਂ ਕਾਂਗਰਸ ਨੂੰ ਵੋਟ ਪਾਵਾਂਗੇ। ਇੱਦਾਂ ਦੇ ਨੌਜਵਾਨੀ ਦੇ ਵਿੱਚ ਹੁਣ ਕਿਵੇਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ? ਲੋਕ ਆਪ ਮੁਹਾਰੇ ਵਿਕਾਸ ਨੂੰ ਵੋਟਾਂ ਪਾਉਣਗੇ ਜਾਂ ਲੋਗੋ ਨੂੰ, ਜਿਵੇਂ ਪਾਰਟੀ ਨੂੰ, ਜਿਵੇਂ ਬਜ਼ੁਰਗਾਂ ਤੋਂ ਤੁਰਿਆ ਆ ਰਿਹਾ ਸੀ ਉਸ ਚੀਜ਼ ਨੂੰ ਵੋਟ ਪਾਉਣਗੇ?
ਨਹੀਂ, ਉਹ ਚੀਜ਼ ਤਾਂ ਬਈ ਆਪਾਂ ਦੇਖਿਆ ਹੀ ਆ, ਹੁਣ 22 'ਚ ਹੋ ਹੀ ਗਿਆ ਨਾ। ਉਦੋਂ ਪਹਿਲਾਂ ਜਦੋਂ ਲੋਗੋ ਲੱਗਿਆ ਸੀ ਨਾ, ਉਦੋਂ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਹੀ ਸੀਗਾ। ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਵੋਟ ਮੰਨੀ ਜਾਂਦੀ ਸੀਗੀ, ਉਹ ਪੈਂਦੀ ਸੀਗੀ। ਚਲੋ ਕੁਛ ਨਾ ਕੁਛ ਉਹਨਾਂ ਦੀਆਂ ਗਲਤੀਆਂ ਰਹੀਆਂ, ਉਹਨਾਂ ਨੇ ਆਪ ਹੀ ਕਬੂਲ ਕੀਤੀਆਂ ਗੀਆਂ ਵੀ ਉਹ ਸਿੱਖੀ ਤੋਂ ਥੋੜ੍ਹਾ ਜਿਹਾ ਸਾਈਡ 'ਤੇ ਚਲੇ ਗਏ ਸੀਗੇ, ਅਤੇ ਉਸ ਕਰਕੇ ਪੰਥਕ ਵੋਟ ਤਾਂ ਆਪਣੀ ਮਤਲਬ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਪੈਂਦੀ ਰਹੀ ਆ। ਹੁਣ ਤੀਜੀ ਧਿਰ ਆਉਣ ਨਾਲ ਜਿਹੜੀ ਮਤਲਬ ਕਾਂਗਰਸ 'ਚੋਂ ਜਾਂ ਸ਼੍ਰੋਮਣੀ ਅਕਾਲੀ ਦਲ ਤੋਂ ਰੁੱਸੀ ਵੀ ਵੋਟ ਆ ਜਾਂ ਇਹਨਾਂ ਦੀਆਂ ਨੀਤੀਆਂ ਨਾਲ ਨਹੀਂ ਸਹਿਮਤ ਸੀਗੀ, ਉਹ ਸ਼ਿਫਟ ਹੋ ਕੇ ਇਹਦਾ ਆਮ ਆਦਮੀ 'ਚ ਜਾ ਵੜੀ। ਹਾਂ, ਹੁਣ ਕੋਈ ਲੋਗੋ ਦਾ ਕੋਈ ਨਹੀਂ ਪਤਾ ਲੱਗਦਾ, ਕੋਈ ਝੰਡੀਆਂ ਆ ਕੇ ਲਾਈਆਂ ਹੀ ਆ, ਸਾਰੀਆਂ ਚਾਰ ਚਾਰ ਝੰਡੀਆਂ ਲੱਗੀਆਂ ਪਈਆਂ ਲੋਕਾਂ ਦੇ ਘਰਾਂ 'ਚ। ਹੁਣ ਸਾਈਲੈਂਟ ਵੋਟ ਜ਼ਿਆਦਾ ਪਤਾ ਨਹੀਂ ਲੱਗਦਾ ਕਿਸੇ ਨੂੰ ਵੀ, ਕੋਈ ਕਿਵੇਂ ਕਹਿ ਸਕਦਾ ਵੀ ਹਾਂ ਸਾਨੂੰ ਪਤਾ ਲੱਗਦਾ ਵੀ ਕਿੱਧਰ ਜਾ ਰਹੀ ਹੈ ਵੋਟ। ਸਾਈਲੈਂਟ ਵੋਟ ਪਾਉਂਦੇ ਆ ਲੋਕ ਹੁਣ।
ਸਾਇਲੈਂਟ ਪਾਉਂਦੇ ਆ, ਪਰ ਨੌਜਵਾਨ ਆ ਜਿਹੜੇ ਉਹ ਤਾਂ ਵਿਕਾਸ ਦੇ ਵੱਲ ਜਾਣਗੇ, ਵਿਕਾਸ ਨੂੰ ਪਾਉਣਗੇ ਵੋਟ, ਜਾਂ ਜਿਵੇਂ ਪਹਿਲਾਂ ਮੈਂ ਗੱਲ ਕਰਕੇ ਹਟਿਆ ਕਿ ਲੋਕ ਆਮ ਆਦਮੀ ਪਾਰਟੀ ਦਾ ਜਿਨ੍ਹਾਂ 'ਤੇ ਲੋਗੋ ਲੱਗ ਗਿਆ ਉਸ ਨੂੰ ਵੋਟ ਪਾਉਣਗੇ?
ਨਹੀਂ, ਲੋਕ ਬਈ ਉਸ ਵੋਟ ਪਈ ਸੀਗੀ ਵਿਧਾਨ ਸਭਾ ਦੀ ਸੀਗੀ, ਹੁਣ ਹੋਰ ਹਿਸਾਬ ਨਾਲ ਵੋਟ ਪੈਣੀ ਹੈ ਨਾ। ਜਿਵੇਂ ਨਰਿੰਦਰ ਮੋਦੀ ਦੀਆਂ ਕੋਈ ਸਕੀਮਾਂ ਉਹਨਾਂ ਦੀਆਂ ਵੀ ਚੰਗੀਆਂ, ਮੰਨ ਲਓ ਆਪਣੇ ਗੋਡਿਆਂ ਦੇ ਆਪਰੇਸ਼ਨ ਹੁੰਦੇ ਆ, ਅੰਸ਼ੁਮਾਨ ਕਾਰਡ ਬਣਾਇਆ ਉਹਨਾਂ ਨੇ, 5 ਲੱਖ ਦਾ ਇਲਾਜ ਹੋ ਰਿਹਾ। ਚਲੋ ਨਹੀਂ ਹਜੇ ਲੱਖ ਉਹਨਾਂ ਲੋਕਾਂ ਨੂੰ ਪਤਾ, ਸਕੀਮਾਂ ਉਹਨਾਂ ਦੀਆਂ ਵੀ ਠੀਕ ਆ, ਇੰਨੀਆਂ ਗਲਤ ਨਹੀਂ। ਚਲੋ ਕਿਸਾਨੀ ਦੇ ਮੁੱਦੇ 'ਤੇ ਮੰਨ ਲਓ ਅਸੀਂ ਵੀ ਕਿਸਾਨੀ ਪਰਿਵਾਰਾਂ ਨਾਲ ਸੰਬੰਧਿਤ ਹਾਂ, ਚਲੋ ਸਾਡਾ ਕੁਛ ਨਾ ਕੁਛ ਟਕਰਾਅ ਉਹਨਾਂ ਨਾਲ ਹੈਗਾ ਗਾ, MSP ਦੇ ਜਾਂ ਹੋਰ ਮੁੱਦਿਆਂ 'ਤੇ ਹੈਗਾ, ਬਟ ਕੁਛ ਨਾ ਕੁਛ ਉਹਨਾਂ ਦੀਆਂ ਚੀਜ਼ਾਂ ਉਹਨਾਂ ਨੇ ਕਰੀਆਂ।
ਕਿਵੇਂ ਦੇਖਦੇ ਹੋ ਪਿੰਡਾਂ ਦੇ ਵਿੱਚ ਭਾਜਪਾ ਦਾ ਵੋਟ ਬੈਂਕ ਹੈ ਜਾਂ ਨਹੀਂ?
ਨਹੀਂ, ਭਾਜਪਾ ਨਹੀਂ ਹੈ। ਭਾਜਪਾ ਜੇ ਆਊਗੀ, ਭਾਜਪਾ ਆਊਗੀ ਸ਼੍ਰੋਮਣੀ ਅਕਾਲੀ ਦਲ ਦੇ, ਮੰਨ ਲਓ ਪਿੰਡਾਂ 'ਚ ਸ਼੍ਰੋਮਣੀ ਅਕਾਲੀ ਦਲ ਆ, ਸ਼ਹਿਰਾਂ 'ਚ ਭਾਜਪਾ, ਇਹ ਦੋਨੇ ਇਕੱਠੀਆਂ ਹੋ ਕੇ ਆਉਣਗੀਆਂ ਅਲੱਗ ਅਲੱਗ ਨਹੀਂ ਆ ਸਕਦੇ ਇਹ ਦੋਨੇ।
ਜੀ,
ਇਹਨਾਂ ਦੋਨਾਂ ਦਾ ਨੁਕਸਾਨ ਆ, ਜੇ ਅਲੱਗ ਅਲੱਗ ਰਹਿਣਗੇ ਫਿਰ ਕਾਂਗਰਸ ਜਾਂ ਆਮ ਆਦਮੀ ਪਾਰਟੀ, ਹਾਂ, ਇਹਨਾਂ ਦੋਨਾਂ ਨੂੰ ਫਾਇਦਾ ਹੋਣਾ ਫਿਰ।
ਇਹ ਕਿਹਦੀ ਲੋਕ ਸਭਾ ਸੀਟ ਹੈ ਜਿਹੜੀ ਬਠਿੰਡਾ ਕੱਢ?
ਸਭਾ ਸੀਟ ਤਾਂ ਹੈਗੀ ਹੈ ਜੀ ਖੁੱਡੀਆਂ ਵਾਲੇ ਦੀ ਪੱਕੀ।
ਅੱਛਾ ਜੀ।
ਹਾਂਜੀ।
ਹਰਸਿਮਰਤ ਕਹਿੰਦੇ ਅਸੀਂ ਲੈ ਜਾਂਗੇ।
ਨਹੀਂ, ਹਰਸਿਮਰਤ ਦੀ ਵੀ ਠੀਕ ਹੈ, ਅੱਗੇ ਨਾਲ ਪੋਜੀਸ਼ਨ ਇਹਨਾਂ ਦੀ ਪਹਿਲਾਂ ਵਾਲੀ ਨਹੀਂ ਰਹੀ, ਇਹ ਚੀਜ਼ ਮੰਨਣਾ ਪਊਗਾ। 1.25 ਲੱਖ 'ਚ ਪਹਿਲਾਂ ਜਿੱਤੀ, ਦੂਜੇ 25,000 'ਤੇ ਲੱਖ ਵੋਟ ਸਿੱਧੀ ਕੱਢ ਗਈ, ਤੀਜੀ ਵਾਰੀ ਫੇਰ ਵੋਟ ਘਟੀ ਹੈ। ਠੀਕ ਹੈ ਕਿ ਨਹੀਂ? ਐਤਕੀ ਠੀਕ ਹੈ, ਟੱਕਰ ਦੇ ਸਕਦੇ ਇੱਕ ਦੂਜੇ ਨੂੰ, ਪਰ ਜ਼ਿਆਦਾ ਡਿਪੈਂਡ ਕਰਦਾ ਹੈਗਾ ਗੱਠਜੋੜ 'ਤੇ। ਜਿਹਦਾ ਗੱਠਜੋੜ ਹੁੰਦਾ ਫਿਰ ਨਤੀਜਾ ਕੁਛ ਹੋਰ ਨਿਕਲ ਸਕਦਾ। ਵੱਡੀ ਉਮੀਦ ਹੈ ਵੀ ਇਹ ਕਾਨੂੰਨਾਂ ਨੂੰ ਭੁੱਲ ਜਾਣ, ਫਿਰ ਕੋਈ ਗੱਠਜੋੜ ਦੀ ਗੱਲਬਾਤ ਹੋਊਗੀ। ਇੱਕ ਪਾਸੇ ਤਾਂ ਜ਼ਿਮੀਂਦਾਰ ਬੈਠੇ ਆ, ਸਾਲ ਪਹਿਲਾਂ ਬੈਠੇ ਰਹੇ ਆ ਅਤੇ ਹੁਣ ਬੈਠੇ ਰਹੇ ਆ। ਇੱਕ ਪਾਸੇ ਤਾਂ ਅਕਾਲੀ ਦਲ ਤੋਂ ਗੱਠਜੋੜ ਕਰ ਰਿਹਾ, ਦੂਜੇ ਪਾਸੇ ਪੰਜਾਬ ਦੇ ਕਿਸਾਨਾਂ ਨੂੰ ਖਤਮ ਕਰਨ ਵਾਸਤੇ ਮੂਹਰੇ ਬੰਦੂਕਾਂ ਤਾਣੀ ਬੈਠੇ ਆ। ਕਿੱਥੋਂ ਦਾ ਕਾਨੂੰਨ ਹੈ ਇਹ?
ਤੇ ਪੰਜਾਬ ਸਰਕਾਰ ਨੇ ਕਿਹੜਾ ਉਹਨਾਂ ਦੀ ਹੈਲਪ ਕੀਤੀ ਹੈ? ਪੰਜਾਬ ਦੇ ਵਿੱਚ ਆ ਕੇ ਆ ਜਿਹੜਾ ਸ਼ੁਭਕਰਨ ਦੀ ਮੌਤ ਹੋਈ ਹੈ ਤੇ ਉਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ।
ਉਹਨਾਂ ਨੇ ਗੋਲੀਆਂ ਚਲਾਈਆਂ ਗਈਆਂ, ਪਰ ਉਹ ਕਾਨੂੰਨ ਦੇ ਦਾਇਰੇ 'ਚ ਤਾਂ ਉਹ ਨਹੀਂ ਰਹੇ। ਕਾਨੂੰਨ ਦੇ ਦਾਇਰੇ 'ਚ ਸਿਰਫ ਜਿਹੜੀ ਪੰਜਾਬ ਸਰਕਾਰ ਜਿਹੜੀ ਆਪਦੇ ਲੈਵਲ 'ਤੇ ਕੰਮ ਕਰ ਸਕਦੀ ਸੀ। ਇੱਧਰੋਂ ਸ਼ਾਂਤਮਈ ਬੰਦੇ ਜਾਂਦੇ ਆ ਨਾ, ਠੀਕ ਹੈ, ਉਹਦੇ 'ਚ ਪੰਜਾਬ ਸਰਕਾਰ ਦਾ ਤਾਂ ਕੋਈ ਲੱਲਾ ਖਾਣ ਰਹੇਗਾ। ਸ਼ਾਂਤਮਈ ਢੰਗ ਨਾਲ ਤਾਂ ਕੋਈ ਵੀ ਰੋਸ ਕਰ ਸਕਦਾ, ਉਹ ਰੋਸ ਕਰਨ ਹੀ ਜਾਂਦਾ ਸੀ। ਉਹ ਤਾਂ ਚੱਲ ਰਹੀ ਹੈ BJP ਦੇ ਇਸ਼ਾਰੇ 'ਤੇ ਗੋਲੀਆਂ ਚੱਲੀਆਂ ਜਿਹੜੀਆਂ, ਉਹਦੇ 'ਚ ਦੋਸ਼ੀ ਤੁਸੀਂ ਭਗਵੰਤ ਮਾਨ ਜਾਂ ਮਾਨ ਸਰਕਾਰ ਨੂੰ ਕਹਿ ਰਹੇ ਹੋ।
ਬਾਈ ਜਿਹੜੀ ਅਨਮੋਲ ਗਗਨ ਮਾਨ ਸੀ 5 ਮਿੰਟ।
ਕੀ ਲੱਗਦਾ ਕਿਸਾਨ ਤਾਂ ਕਹਿੰਦੇ ਸਾਨੂੰ ਪਿਛਲੇ ਗੜੇਮਾਰੀ ਦਾ ਮੁਆਵਜ਼ਾ ਉਹ ਵੀ ਨਹੀਂ ਦਿੱਤਾ।
ਨਹੀਂ, ਗੜੇਮਾਰੀ ਦਾ ਮੁਆਵਜ਼ੇ ਦੀ ਜਿਹੜੀ ਗੱਲ ਹੈ ਨਾ, ਉਹ ਗੜੇਮਾਰੀ ਦਾ ਮੁਆਵਜ਼ਾ ਵੀ ਆਇਆ ਪਰ ਘੱਟ ਘੱਟ ਆਇਆ ਹੈ। ਇਹ ਗੱਲ ਨਹੀਂ, ਜਿਵੇਂ ਹੁਣ ਪਹਿਲਾਂ ਮੰਨ ਕੇ ਚੱਲੋ ਵੀ ਇਹ ਤੋਂ ਪਹਿਲਾਂ 8-8 ਹਜ਼ਾਰ ਰੁਪਇਆ ਬਾਦਲ ਸਰਕਾਰ ਨੇ ਦਿੱਤਾ ਵੀ ਮੰਨ ਕੇ ਚੱਲੋ ਜਿਹੜੇ ਨਰਮੇ ਦਾ ਕਰਕੇ, ਠੀਕ ਹੈ ਕਿ ਨਹੀਂ? ਉਹ ਉਸ ਟਾਈਮ 'ਤੇ ਵੀ ਇਹ ਗੱਲਾਂ ਹੁੰਦੀਆਂ ਸੀ ਵੀ ਉਸ ਟਾਈਮ 'ਤੇ 8 ਬਹੁਤ ਹੈ, ਜਿਹੜੇ ਟਾਈਮ 'ਤੇ ਅੱਜ ਦੀ ਅਮਾਊਂਟ ਅੱਜ ਦੇ ਹਿਸਾਬ ਨਾਲ ਉੱਥੇ ਬਹੁਤ ਹੈ, ਜੇ ਆਉਂਦੀ ਹੈ ਤਾਂ ਉਦੋਂ ਲਗਭਗ ਹੈ, ਉਦੋਂ ਹਰੇਕ ਨੂੰ ਲਗਭਗ ਮਿਲਿਆ ਅਤੇ ਉੱਥੇ ਸਾਡੇ ਪਿੰਡ ਦਾ ਝੋਨੇ ਵਾਲੇ ਵੀ ਲੈ ਗਏ, ਠੀਕ ਹੈ ਕਿ ਨਹੀਂ? ਅਤੇ ਹੁਣ ਗੱਲ ਇਹ ਹੈ ਵੀ ਹੁਣ ਜਿਹੜੀ ਗੜੇਮਾਰੀ ਹੈ, ਇਹਦਾ ਹਾਲੇ ਤੱਕ ਕਿਸੇ ਨਾ ਤਾਂ ਕੋਈ ਮੇਰੇ ਖਿਆਲ 'ਚ ਕੋਈ ਸਰਵਾ ਆਇਆ ਅਤੇ ਨਾ ਹੀ ਅੱਗੇ ਹੋ ਸਕਦਾ ਕੋਈ ਆਉਣ ਦੀ ਉਮੀਦ ਹੈ, ਕਿਉਂਕਿ ਸਰਕਾਰੀ ਕੰਮ ਠੱਪ ਪਏ ਹੈ। ਇਹ ਹੈ ਚੱਕਰ।
ਆਮ ਆਦਮੀ ਪਾਰਟੀ ਕਹਿੰਦੀ 13 ਦੀ ਥਾਂ ਤੇ 14 ਲੈ ਜਾਂਗੇ।
ਆਮ ਆਦਮੀ ਪਾਰਟੀ ਅਸੀਂ ਤਾਂ ਕਹਿੰਦੇ ਹਾਂ ਵੀ 14 ਲੈ ਕੇ ਜਾਵੇ।
ਲੈ ਜਾਣਗੇ ਪਿੰਡਾਂ ਦੇ ਲੋਕ? ਪਿੰਡਾਂ ਦੇ ਵਿੱਚ ਤੁਸੀਂ ਜਾਂਦੇ ਹੋ, ਕਿਵੇਂ ਲੱਗਦਾ?
ਨਹੀਂ, ਪਿੰਡਾਂ ਦੇ ਵਿੱਚ ਵੀ ਜਾਂਦੇ ਆ, ਸਾਡੇ ਨਾਲੋਂ ਜ਼ਿਆਦਾ ਤਾਂ ਤੁਸੀਂ ਮੀਡੀਆ ਵਾਲੇ ਘੁੰਮਦੇ ਆ, ਜਿੱਥੋਂ ਤੁਸੀਂ ਕਹਿੰਦੇ ਆ ਵੀ ਪਿੰਡਾਂ ਦੇ ਵਿੱਚ ਸਾਡੇ ਨਾਲੋਂ ਤਾਂ ਵੱਧ ਤੁਸੀਂ ਵਿਚਰਦੇ ਆ, ਠੀਕ ਹੈ ਕਿ ਨਹੀਂ? ਪਿੰਡਾਂ ਦੇ ਹਾਲਾਤ ਵੇਖੀਏ ਅੱਗੇ ਨਾਲੋਂ ਤਾਂ ਬਿਹਤਰੀ ਨਹੀਂ ਜਾ ਰਹੇ ਹੈ। ਜਿਹਦੀ ਗੱਲ ਕਰੀਏ ਰੁਜ਼ਗਾਰ ਦੇ ਮਸਲੇ ਤੇ, ਰੁਜ਼ਗਾਰ ਦੇ ਮਸਲੇ ਤੇ ਮੈਨੂੰ ਨਹੀਂ ਲੱਗਦਾ ਵੀ ਪਿਛਲੇ 10 ਸਾਲਾਂ 'ਚ ਸਾਡੇ ਪਿੰਡ ਦੇ ਕਿਸੇ ਬੰਦੇ ਨੂੰ ਬਿਨਾਂ ਪੈਸੇ ਦਿੱਤੇ ਤੋਂ ਨੌਕਰੀ ਮਿਲ ਗਈ ਹੋਊ। ਤੇ ਅੱਜ ਕੋਈ ਇੱਕ ਬੰਦਾ ਉੱਠ ਕੇ ਕਹਿ ਦੇ ਵੀ ਜੇ ਰੁਜ਼ਗਾਰ ਮਿਲਿਆ ਤਾਂ ਕਿਸੇ ਤੋਂ ਪੰਜੀ ਲੈਤੀ ਹੈ ਤਾਂ।
ਕਿਉਂ ਬਾਈ ਜੀ, ਮਿਲ ਗਿਆ ਪਿੰਡ ਦੇ ਵਿੱਚ ਰੁਜ਼ਗਾਰ?
ਜੇ ਰੁਜ਼ਗਾਰ ਮਿਲਿਆ ਤਾਂ।
ਕੋਈ ਰੁਜ਼ਗਾਰ ਤਾਂ ਬਈ ਜਿਹੜੇ ਹੁਣ ਮਤਲਬ ਫੌਜ 'ਚ ਜਾਂਦਾ ਕੋਈ ਬੰਦਾ ਹਨਾ, ਜਾਂ ਕੋਈ ਸਰਕਾਰੀ ਨੌਕਰੀ, ਉਹ ਤਾਂ ਪਹਿਲਾਂ ਵੀ ਮਿਲਦੀਆਂ ਸੀਗੀਆਂ।
ਮਿਲਿਆ ਜੀ?
ਜੇ ਆਪਾਂ ਉਹਨਾਂ ਨੂੰ ਮੰਨ ਲਾ ਆਪਾਂ ਕਹਿ ਦਈਏ ਪਹਿਲਾਂ ਵੀ ਟੀਚਰ ਨਹੀਂ ਲੱਗਿਆ ਕੋਈ, ਜੇ ਪਹਿਲਾਂ ਟੀਚਰ ਨਹੀਂ ਲੱਗੇ ਜਾਂ ਕੋਈ ਫੌਜ 'ਚ ਨਹੀਂ ਕੋਈ ਲੱਗਿਆ, ਕਹਿੰਦਾ ਜੇ ਉਹੀ ਬੰਦੇ ਨੂੰ ਜਿਹੜਾ ਆਪਾਂ ਉਹਨਾਂ ਨੂੰ ਫੇਰ ਦਿਖਾ ਦਈਏ ਹਾਂ ਇਹਨਾਂ ਨੂੰ ਨੌਕਰੀ ਮਿਲੀ ਆ, ਉਹ ਤਾਂ ਪਹਿਲਾਂ ਵੀ ਮਿਲ ਰਹੀਆਂ, ਰੂਟੀਨ ਵਰਕ ਆ ਵੀ ਉਹ ਤਾਂ ਯਾਰ। ਨਾ
ਤੁਹਾਡੇ ਪਿੰਡ 'ਚ ਨੌਕਰੀ ਮਿਲੀ ਕਿਸੇ ਨੂੰ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ?
ਪਹਿਲਾਂ ਵੀ ਮਿਲਦੀਆਂ ਸੀ ਬਈ। ਆਮ ਆਦਮੀ ਪੰਜ ਸੱਤ ਨੌਕਰੀਆਂ ਜਿਹੜੇ ਸਰਕਾਰੀ ਮਿਲਦੀਆਂ ਰੂਟੀਨ 'ਚ, ਉਹ ਤਾਂ ਬਈ ਪਹਿਲਾਂ ਵੀ ਮਿਲਦੀਆਂ ਸੀ।
ਪਹਿਲਾਂ ਜਿਹੜੀਆਂ ਨੌਕਰੀਆਂ ਮਿਲੀਆਂ,
ਫਿਰ ਤਾਂ
ਤੁਸੀਂ ਕਹਿੰਦੇ ਹੋ ਕਿ ਪੰਜਾਬ ਦੀ
ਪਹਿਲਾਂ ਜਿਹੜੀਆਂ ਨੌਕਰੀਆਂ ਮਿਲਦੀਆਂ ਸੀ, ਉਹ ਮੈਂ ਇਹ ਗੱਲ ਕਰਦਾ ਵੀ ਕੋਈ ਇੱਕ ਬੰਦਾ ਉੱਠ ਕੇ ਕਹਦੇ ਮੈਨੂੰ ਸਰਕਾਰੀ ਨੌਕਰੀ ਬਿਨਾਂ ਪੈਸੇ ਤੋਂ ਮਿਲੀ ਹੈ। ਬਿਨਾਂ ਪੈਸੇ ਤੋਂ ਦੀ ਗੱਲ ਕੀਤੀ ਹੈ, ਗੱਲ ਸਰਕਾਰੀ ਨੌਕਰੀ ਮਿਲਣ ਦੀ ਨਹੀਂ ਕੀਤੀ, ਬਿਨਾਂ ਪੈਸੇ ਤੋਂ ਮਿਲਣ ਦੀ ਗੱਲ ਕੀਤੀ ਹੈ ਵੀ ਕੋਈ ਇੱਕ ਬੰਦਾ ਉੱਠ ਕੇ ਕਹਿ ਦੇ।
ਇਸ ਵਾਰ ਬਿਨਾਂ ਪੈਸੇ ਤੋਂ ਮਿਲੀ ਹੈ ਨੌਕਰੀ?
ਬਿਨਾਂ ਪੈਸੇ ਤੋਂ ਜਿਹੜੇ ਹਿਸਾਬ ਨਾਲ ਸੋਸ਼ਲ ਮੀਡੀਆ ਤੇ ਆਪਦੇ ਆਪ ਲੋਕ ਕਹਿੰਦੇ ਆ ਕਿ ਵੀ ਅਸੀਂ ਬਿਨਾਂ ਪੈਸੇ ਤੋਂ ਦਿੱਤੀ ਹੈ, ਸਾਡੇ ਹੱਥ 'ਚ ਜੋਬ ਲੈਟਰ ਆਈ ਹੈ।
ਪਰ ਲੋਕ ਤਾਂ ਕਹਿੰਦੇ ਸੀਐਮ ਭਗਵੰਤ ਮਾਨ ਉਹਨਾਂ ਨੂੰ ਬਿਠਾਉਂਦੇ ਆ ਤੇ ਫਿਰ ਜਾ ਕੇ ਉਹ ਬੋਲਦੇ ਆ, ਲੋਕ ਤਾਂ ਇਹ ਗੱਲਾਂ ਕਹਿ ਰਹੇ।
ਜਿਵੇਂ ਲੋਕ ਕਹਿੰਦੇ ਆ ਉਹ ਵੀ ਕੁਛ ਹੱਦ ਤੱਕ ਸਹੀ ਹੋਣਗੇ, ਤੇ ਮਾਨ ਸਾਹਿਬ ਜਿਹੜੇ ਹਿਸਾਬ ਕੰਮ ਚੱਲੀ ਜਾਂਦਾ ਉਸ ਹਿਸਾਬ ਨਾਲ ਵੀ ਸਹੀ ਹੈ, ਠੀਕ ਹੈ ਕਿ ਨਹੀਂ? ਪਰ ਐਂ ਹੈ ਵੀ ਜਿਵੇਂ ਦੂਜਿਆਂ ਦੇ ਮੁਕਾਬਲੇ ਆਪਾਂ ਮਾਨ ਸਰਕਾਰ ਨੂੰ ਕਹਿ ਦਈਏ ਵੀ ਇਹਨੇ ਕੰਮ ਨਹੀਂ ਕੀਤਾ, 25 ਸਾਲ ਤੇ 2 ਸਾਲਾਂ 'ਚ ਫਰਕ ਹੁੰਦਾ, ਇਹ ਕਦੇ ਨਾ ਖਤਮ ਹੋਇਆ ਤੇ ਨਾ ਹੀ ਹੋਣਾ। ਇੱਕ ਵਾਰੀ ਇਹ ਲਗਾਤਾਰ ਜਿਹੜੇ ਹਿਸਾਬ 'ਚ ਹੁਣ ਕੰਡੀਸ਼ਨ ਹੈ, ਠੀਕ ਹੈ, ਜੇ ਤਾਂ ਮੰਨ ਕੇ ਚੱਲੋ ਲੋਕਾਂ ਨੇ ਦੇਖ ਲਿਆ ਵੀ ਖੇਤੀ ਕਾਨੂੰਨ ਵੇਖਣੇ ਆ, ਫਿਰ ਤਾਂ ਚੁੱਪ ਕਰਕੇ ਵੋਟ ਇਹਨਾਂ ਨੂੰ ਪਾ ਦਿਓ, ਠੀਕ ਹੈ, ਆਮ ਆਦਮੀ ਪਾਰਟੀ ਨੂੰ, ਠੀਕ ਹੈ ਕਿ ਨਹੀਂ?
ਆਮ ਆਦਮੀ ਪਾਰਟੀ ਨੂੰ।
ਕਿਉਂ ਜੇ ਦੂਜੇ ਪਾਸੇ ਦੇਖਦੇ ਹੁਣ ਪਹਿਲਾਂ ਹੀ ਦੱਸ ਕੇ ਹਟੇ ਵੀ ਖੇਤੀ ਕਾਨੂੰਨਾਂ ਨੂੰ ਪਾਸੇ ਰੱਖਣਾ ਪਊਗਾ ਜੇ ਇਹਨੂੰ ਇਹ ਕੰਮ ਕਰਨਾ ਤਾਂ।
ਇਹ ਤਾਂ ਕਹਿੰਦੇ, ਲੋਕ ਤਾਂ ਕਹਿੰਦੇ ਆਮ ਆਦਮੀ ਪਾਰਟੀ ਦਾ ਮੂੰਹ ਤੇ ਤਾਲੇ ਲਾ ਰਹੀ ਹੈ।
ਮੂੰਹ ਤੇ ਤਾਲੇ ਤਾਂ ਪਹਿਲਾਂ ਵਾਲੀ ਸਰਕਾਰ ਵੀ ਲਾਉਂਦੀ ਸੀ, ਜਿਹੜੀ ਦੀ ਸਰਕਾਰ ਆ ਉਹ ਮਾੜਾ ਮੋਟਾ ਤਾਂ ਆਪਦਾ ਉਨੀ ਇੱਕੀ ਤਾਂ ਕਰੂਗਾ ਹੀ।
ਅੱਛਾ, ਕਿਵੇਂ?
93 ਵੀ ਬੰਦੇ ਜਿਤਾ ਤੇ 92 ਬੰਦੇ ਜਿੱਤ ਗਏ ਆਮ ਆਦਮੀ ਦੇ ਨਾ। ਇਦੋਂ ਵੱਡਾ ਬਹੁਮਤ ਤਾਂ ਕਿੱਥੇ ਦੇ ਦੇਣਗੇ ਲੋਕ ਨਾ। ਹੁਣ ਮਾਨ ਸਾਹਿਬ ਵੀ ਕਹਿ ਰਹੇ ਮੇਰੇ ਬਾਹਾਂ ਮਜ਼ਬੂਤ ਕਰੋ ਬਈ 13 ਬੰਦੇ ਭੇਜੋ। ਆਪਣੇ ਕੋਲ ਬਈ 92 ਐਮਐਲਏ ਹੈਗੇ ਆ। ਬੀਬਾ ਜੀ ਅਨਮੋਲ ਗਗਨ ਮਾਨ ਨੇ ਵੀ ਬਿਆਨ ਦਿੱਤਾ ਸੀਗਾ, ਉਹ ਕਹਿੰਦੀ ਚੁਟਕੀ ਮਾਰਦੀ ਸੀਗੀ ਉਦੋਂ, ਮੰਨ ਲਓ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀਗੀ ਵੀ 5 ਮਿੰਟਾਂ 'ਚ MSP ਦੇਵਾਂਗੇ, ਤੇ ਹੁਣ ਦੇਣਗੇ? ਹੁਣ ਮਿਨਿਸਟਰ ਬਣੇ ਬੈਠੇ ਆ ਉਹ, ਤੇ ਹੁਣ ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਉਹਦੇ ਗੱਲਾਂ ਦਾ। ਉਹ ਮੰਨ ਲਓ ਆਪਾਂ ਵਿਰੋਧੀ ਧਿਰ 'ਚ ਆ, ਉਦੋਂ ਗੱਲਾਂ ਬਈ ਕਰਨੀਆਂ ਸੌਖੀਆਂ, ਜਦੋਂ ਸਰਕਾਰ ਦੀ ਜ਼ਿੰਮੇਵਾਰੀ ਆ ਜਾਂਦੀ ਆ ਉਦੋਂ ਬੜਾ ਕੁਛ।
ਕਿਵੇਂ ਲੱਗਦਾ ਬਈ, ਦੇ ਦੇਣੀ ਚਾਹੀਦੀ ਸੀ MSP? ਚੁਟਕੀ ਮਾਰੀ ਸੀ ਅਨਮੋਲ ਗਗਨ ਮਾਨ।
MSP ਤਾਂ ਮੈਂ ਅਨਮੋਲ ਗਗਨ ਮਾਨ ਨੇ ਚੁਟਕੀ ਮਾਰੀ ਹੋ ਸਕਦੀ ਹੈ, ਮਾਰੀ ਹੋਵੇ, ਮੈਂ ਵੀਡੀਓ ਵੇਖਿਆ, ਹੋ ਸਕਦਾ ਮਾਰੀ ਹੋਵੇ ਚੁਟਕੀ, ਪਰ ਇਹਦੇ 'ਚ ਕੋਈ ਰੌਲਾ ਨਹੀਂ ਵੀ ਜਿੰਨਾ ਚਿਰ ਕਿਸੇ ਵੀ ਸੂਬੇ ਸਰਕਾਰ ਦੇ ਹੱਥ ਸੈਂਟਰ ਸਰਕਾਰ ਨਹੀਂ ਫੜਦੀ, ਉਨਾ ਚਿਰ ਕੋਈ ਵੀ ਸਰਕਾਰ ਕਿਸੇ ਫਸਲ ਦੇ ਉੱਤੇ MSP ਨਹੀਂ ਦੇ ਸਕਦੀ। ਇਹ ਉਹਨਾਂ ਦਾ ਵਾਅਦਾ ਖੋਖਲਾ ਰਹਿ ਗਿਆ। ਇਹਦੇ 'ਚ ਕੋਈ ਰੌਲਾ
ਨਹੀਂ ਤੇ ਫੋਕਲਾ ਤੇ ਵਾਅਦਾ ਕਰਨਾ ਹੀ ਨਹੀਂ ਚਾਹੀਦਾ ਸੀ, ਚੁਟਕੀਆਂ ਮਾਰਨੀਆਂ ਨਹੀਂ ਚਾਹੀਦੀਆਂ।
ਸਰਕਾਰ ਚੁਟਕੀਆਂ ਮਾਰਨੀਆਂ ਮਜਬੂਰੀ ਬਣ ਗਈ ਲੋਕਾਂ ਮੂਹਰੇ, ਚੁਟਕੀਆਂ ਨਾ ਮਾਰਨ ਵੱਡੇ ਗੱਪ ਨਾ ਸਿੱਟਣਗੇ ਤਾਂ ਫਿਰ ਹੋਰ ਕੀ ਇਲਾਜ, ਕਿਉਂਕਿ ਪਹਿਲਾਂ ਇਹਨਾਂ ਨੇ ਸਿੱਟੀ ਤੇ ਹੁਣ ਨਹੀਂ ਫਰਕ ਤਾਂ ਰਹੂਗਾ, ਫਰਕ ਰਹੂਗਾ ਵਰਕ 'ਚ।
ਹੂੰ ਠੀਕ ਹੈ। ਹੂੰ
ਮੁਆਵਜ਼ੇ ਦੇ 'ਚ ਨਹੀਂ, ਵਰਕ 'ਚ ਫਰਕ ਰਹੂਗਾ। ਜੇ ਹੁਣ ਇਹ ਤੋਂ ਪਹਿਲਾਂ ਇਹਨਾਂ ਨੇ ਕੀ ਕੀਤਾ ਉਹ ਵੀ ਸਾਰਿਆਂ ਨੂੰ ਦਿਸੀ ਜਾਂਦਾ, ਤੇ ਹੁਣ ਜੇ ਅੱਜ ਦੇ ਮੁਕਾਬਲੇ 'ਚ ਆਪਾਂ ਪਹਿਲਾਂ ਵਾਲਿਆਂ ਨੂੰ ਵਿੱਚ ਚੱਕੀ ਫਿਰਾਂਗੇ, ਉਹਦਾ ਕੋਈ ਦਮ ਵਾਲੀ ਗੱਲ ਨਹੀਂ। ਮੁਕਾਬਲਾ ਪਰ ਇਹ ਹੋਊ ਵੀ ਇਸ ਟਾਈਪ 'ਤੇ ਵੀ ਅੱਜ 2 ਸਾਲ ਹੋਏ ਆ ਚੀਨ ਬਣੀ ਨੂੰ, ਉਹਨੂੰ 25 ਹੋ ਗਿਆ।
ਗੁਰਮੀਤ ਖੁੱਡੀਆਂ ਤੇ ਬੀਬਾ ਹਰਸਿਮਰਤ ਕੌਰ ਦਾ ਮੁਕਾਬਲਾ ਮੰਨਦੇ ਹੋ ਤੁਸੀਂ, ਟੱਕਰ ਹੈ?
ਦੂਰੀ ਫਸਵੀਂ ਟੱਕਰ ਹੈ, ਪਰ ਅਸੀਂ ਖੁੱਡੀਆਂ ਵਾਲੇ 'ਚ ਹੈ।
ਜੀ।
ਹਾਂਜੀ, ਉਧਰ ਵੋਟ ਪਾਉਣੀ ਹੈ।
ਜੀ, ਲੱਖੇ ਸਿਧਾਣੇ ਨੂੰ ਕਿਵੇਂ ਵੋਟ ਪੈ ਸਕਦੀ ਹੈ?
ਲੱਖੇ ਸਿਧਾਣੇ ਦਾ ਸਾਡੇ ਇੱਧਰ ਵਜੂਦ ਨਹੀਂ ਹਾਲੇ ਤੱਕ ਤਾਂ। ਲੱਖਾ ਸਿਧਾਣਾ ਮੇਰੇ ਖਿਆਲ 'ਚ ਜਦੋਂ ਐਂਟਰੀ ਕੀਤੀ ਹੈ ਸਾਡੇ ਪਿੰਡ 'ਚ ਇੱਕ ਵਾਰੀ ਆਇਆ, ਉਹ ਵੀ ਕਿਸੇ ਰੌਲੇ 'ਚ ਆਇਆ ਸੀਗਾ, ਪਰ ਹੁਣ ਉਹ ਗੱਲ ਪਹਿਲਾਂ ਵਾਲੀ ਗੱਲ ਨਹੀਂ ਹੈਗੀ।
ਲੱਖਾ ਸਿਧਾਣਾ ਬਾਈ, ਜਿਵੇਂ ਅੱਗੇ ਹੁੰਦਾ ਸੀ ਪਾਰਟੀਆਂ ਥੋੜ੍ਹੀਆਂ, ਮਤਲਬ ਦੋ ਧਿਰਾਂ ਹੁੰਦੀਆਂ ਸੀਗੀਆਂ, ਤੀਜਾ ਬੰਦਾ ਆਜ਼ਾਦ ਖੜਿਆ, ਉਹਨੂੰ ਵੋਟ ਪੈ ਜਾਂਦੀ ਸੀ। ਹੁਣ ਧਿਰਾਂ ਹੀ ਬਾਹਲੀਆਂ ਹੋਊਗੀਆਂ ਬਾਈ, ਚਾਰ ਪੰਜ ਧਿਰਾਂ ਹੋਊਗੀਆਂ, ਆਜ਼ਾਦ ਬੰਦੇ ਲਈ ਵੋਟ ਪਾਉਣ ਲੈ ਕੇ ਜਾਣੀ ਬਹੁਤ ਔਖੀ ਆ। ਹਾਂ, ਜੇ ਉਹਨਾਂ ਨੂੰ ਥੋੜ੍ਹੀ ਘਣੀ ਵੋਟ ਹੋ ਸਕਦਾ ਜਿਵੇਂ ਸਿਮਰਨਜੀਤ ਸਿੰਘ ਮਾਨ ਨਾਲ ਜਾਂ ਬਸਪਾ ਦਾ ਕਹਿ ਰਹੇ ਆ, ਉਹ ਇਹ ਰਲਦੇ ਆ ਤਾਂ ਕੁਛ ਨਾ ਕੁਛ ਵੋਟ ਲਿਜਾ ਸਕਦੇ ਆ।
ਲੱਖਾ ਸਿਧਾਣਾ ਵੱਧ ਚੜ੍ਹ ਕੇ ਨੌਜਵਾਨੀ ਦੇ ਨਾਲ ਰਹਿੰਦਾ ਤੇ ਨੌਜਵਾਨੀ ਲੱਖੇ ਸਿਧਾਣੇ ਦੇ ਨਾਲ ਵੱਧ ਚੜ੍ਹ ਕੇ ਰਹਿੰਦੀ ਹੈ। ਕਿਵੇਂ ਲੱਗਦਾ ਵਜੂਦ ਬਣੇਗਾ? ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਇਹਨਾਂ ਦਾ ਗੱਲ ਕਰੀਏ ਵੀ ਕਿ ਲੀਡ ਕਿਹਨੂੰ ਮਿਲ ਸਕਦੀ ਹੈ ਇਹਨਾਂ ਦੇ ਵਿੱਚ?
ਇਹ ਆਜ਼ਾਦ ਬੰਦਾ ਨਾ, ਮਤਲਬ ਜਿਹੜੀ ਪਾਰਟੀ ਆ ਕੋਈ ਆਪਾਂ ਕਹੀ ਜਾਂਦੇ ਕੋਈ ਚੰਗੀ ਮਾੜੀ ਜਿਹੀ ਪਾਰਟੀ ਕਹਿ ਲਓ, ਪਾਰਟੀਆਂ ਹਰੇਕ ਹਲਕੇ ਵਾਈਜ਼ ਮੈਂ ਗੱਲ ਕਰਦਾ 20-25 ਹਜ਼ਾਰ ਤੋਂ ਸਟਾਰਟ ਹੁੰਦੀ ਆ ਪਾਰਟੀ। ਸ਼੍ਰੋਮਣੀ ਅਕਾਲੀ ਦਲ ਰੱਖ ਲਓ, ਕਾਂਗਰਸ ਰੱਖ ਲਓ ਜਾਂ ਆਮ ਆਦਮੀ ਆ, ਇਹ 25-30 ਹਜ਼ਾਰ ਵੋਟ ਤਾਂ ਇਹਨਾਂ ਦੀ ਪੱਕੀ ਖੜੀ ਹੁੰਦੀ ਇਹਨਾਂ ਦੀ, ਉੱਥੋਂ ਚੱਲਦੇ ਆ। ਆਜ਼ਾਦ ਬੰਦੇ ਨੂੰ ਉੱਥੋਂ ਉਨੀ ਵੋਟ ਲਿਜਾਣੀ ਔਖੀ ਆ। 20-25 ਹਜ਼ਾਰ ਬੰਦਾ ਮਸਾਂ ਇਕੱਠਾ ਕਰੂਗਾ ਵਿਚਾਰਾ, ਉਹਨਾਂ ਵੋਟਾਂ ਲੈ ਕੇ ਜਾਊ ਕਰੂਗਾ, ਉਹ ਪਾਰਟੀਆਂ ਨਾਲ ਨਹੀਂ ਰਲ ਸਕਦਾ। ਉਹ ਜਾਂ ਤਾਂ ਕੋਈ ਪਾਰਟੀ 'ਚ ਆਉਂਦਾ ਕਿਸੇ 'ਚ, ਉਹ ਫੇਰ ਹੀ ਮੁਕਾਬਲੇ 'ਚ ਆ ਸਕਦਾ, ਪਾਰਟੀ ਬਿਨਾਂ ਆਜ਼ਾਦ ਬੜਾ ਔਖਾ ਕੰਮ ਆ।
ਜੀ ਬਾਈ ਜੀ, ਕਿਵੇਂ ਦੇਖਦੇ ਹੋ ਲੱਖਾ?
ਆਪਾਂ ਬਾਈ ਲੱਖਾ ਸਿਧਾਣਾ ਠੀਕ ਆ ਬੰਦਾ ਖਰ, ਪਰ ਅਸੀਂ ਬਈ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ। ਅਸੀਂ ਐਂ ਖੁਸ਼ ਐ, ਸਾਡੇ ਪਿੰਡ ਦੇ ਵਿੱਚ 13 ਕੁੜੀਆਂ ਮੁੰਡਿਆਂ ਨੂੰ ਨੌਕਰੀਆਂ ਮਿਲੀਆਂ ਫਰੀ ਜਮਾਂ
ਆਮ ਆਦਮੀ ਪਾਰਟੀ ਦੀ
ਹਾਂ, 2 ਸਾਲਾਂ 'ਚ ਪਿਛਲਿਆਂ 'ਚ ਕੋਈ ਮਾਸਟਰ ਲੱਗਿਆ ਗਰੀਬ ਘਰ ਦਾ, ਜੋ ਘਰੇ ਜਾਂਦੇ ਉਹ ਕਹਿੰਦੇ ਸਾਡੇ ਤਾਂ ਆਸ ਉਮੀਦ ਵੀ ਹੈ ਨਹੀਂ ਸੀ, ਕੁੜੀ ਮਾਸਟਰ ਨਹੀਂ ਲੱਗੀ ਐ। ਇੱਕ ਮੁੰਡਾ ਪੁਲਿਸ 'ਚ ਲੱਗਿਆ ਮਜ਼੍ਹਬੀ ਸਿੱਖਾਂ ਦਾ, ਦੋ ਬੈਂਕ 'ਚ ਲੱਗੇ ਆ, ਇੱਕ ਪਟਵਾਰੀ ਲੱਗਿਆ। 13 ਨੌਕਰੀਆਂ ਹੀ ਗਿਣੀਆਂ ਸੀ ਜਿਹੜੀਆਂ 2 ਸਾਲਾਂ ਦੇ ਵਿੱਚ ਮਿਲੀਆਂ, 13 ਬੰਦਿਆਂ ਨੂੰ ਤਾਂ ਰੁਜ਼ਗਾਰ ਮਿਲਿਆ ਹੈ।
ਜੀ।
ਇਹ ਜਿਹੜੇ ਸੀ ਜਦੋਂ ਨੌਕਰੀ ਦਿੰਦੇ ਸੀ ਤਾਂ ਬੰਦੇ ਨੂੰ, ਗਰੀਬ ਬੰਦੇ ਨੂੰ ਤਾਂ ਕੋਡਾ ਕਰ ਲੈਂਦੇ ਸੀ, ਆ ਜੀ ਫਲਾਨੇ ਥਾਂ ਧੌਂਕੇ ਥਾਂ ਆ ਜੀ, ਇਹਨੇ ਊਂ ਦਿੱਤੀਆਂ ਜਾਣੀ ਕਿ। ਸਾਨੂੰ ਤਾਂ ਆਹ ਖੁਸ਼ੀ ਆ ਸਭ ਤੋਂ ਵੱਡੀ ਵੀ ਆਪਦੇ ਵਰਗੇ ਹੁੰਦਾ ਹਰੇਕ ਬੰਦਾ, ਵੀ ਹਰੇਕ ਦੇ ਘਰੇ ਖੁਸ਼ੀ ਆਵੇ ਹੈਂ।
ਜੀ, ਕਿਵੇਂ ਲੱਗਦਾ?
ਮੰਨ ਲਓ 2 ਸਾਲਾਂ ਮਗਰ ਭਰਾ ਕਹਿੰਦਾ ਵੀ 13 ਨੌਕਰੀਆਂ ਮਿਲੀਆਂ ਬਾਈ ਪਿੰਡ 'ਚ, ਤੇ ਸਾਡੇ ਪਿੰਡ ਦੀ ਆਬਾਦੀ ਹੈਗੀ 4000 ਤੋਂ, ਮਤਲਬ ਵੋਟ ਹੋ ਗਈ 4000, 10,000 ਆਬਾਦੀ ਆ। 10,000 ਦੇ ਹੁਣ ਤੁਸੀਂ ਵੰਡ ਕੇ ਦੇਖੋ ਵੀ ਕਿੰਨੀਆਂ ਨੌਕਰੀਆਂ ਆਈਆਂ। 6 ਇੱਕ ਸਾਲ ਚ ਆਈਆਂ 13 ਨੌਕਰੀਆਂ ਨਾਲ ਕੀ ਬਣੂ ਬਈ 10,000 ਦੀ ਆਬਾਦੀ 'ਚ? ਇਹ ਆਪਾਂ ਕਹਿੰਦੇ ਹਾਂ ਸਰਕਾਰੀ ਨੌਕਰੀਆਂ ਬਹੁਤ ਥੋੜ੍ਹੀਆਂ, ਵੀ ਬੰਦਿਆਂ ਨੂੰ ਕੋਈ ਪ੍ਰਾਈਵੇਟ ਰੁਜ਼ਗਾਰ ਕਰਨ ਵਾਸਤੇ ਸਰਕਾਰਾਂ ਪੈਸੇ ਦੇਣ, ਉਹਨਾਂ ਦਾ ਪ੍ਰਾਈਵੇਟ ਕੰਮ ਖਿਲਾਉਣ ਅਤੇ ਉਹ ਉੱਥੇ ਹੋਰ ਰੁਜ਼ਗਾਰ ਦੇ ਸਕਣ ਬੰਦਿਆਂ ਨੂੰ।
ਇੰਡਸਟਰੀਆਂ ਆ ਰਹੀਆਂ ਨੇ ਪ੍ਰਾਈਵੇਟ ਨੌਕਰੀਆਂ ਦੇ ਲਈ, ਭਾਰਤਮਾਲਾ ਰੋਡ ਆ ਜਿਹੜੇ ਉਹ ਕੱਢ ਦਿੱਤੇ ਗਏ ਨੇ ਵਪਾਰਕ ਦੇ ਲਈ ਕਿ ਵੀ ਰੁਜ਼ਗਾਰ ਪੈਦਾ ਹੋਣਗੇ, ਫੈਕਟਰੀਆਂ ਲੱਗਣਗੀਆਂ।
ਬਹੁਤ ਬੰਦਿਆਂ ਨੂੰ ਨੌਕਰੀ ਮਿਲੇ, ਲੋਕ ਜਾਂਦੇ ਆ ਨਾ, ਫਰਕ ਤਾਂ ਪੈਂਦਾ ਇੰਡਸਟਰੀ ਆਉਣ ਨਾਲ। ਮੰਨ ਲਓ ਆਪਣਾ ਅਮਰੀਕਾ ਕੈਨੇਡਾ 'ਚ ਆਪਣੇ ਲੋਕ ਜਾਂਦੇ ਆ ਅਤੇ ਉੱਥੇ ਵੀ ਮੰਨ ਲਓ ਕੰਮ ਤਾਂ ਕਰਦੀ ਆ ਨਾ, ਕੋਈ ਐਮਾਜ਼ੋਨ 'ਚ ਕਰ ਰਿਹਾ, ਕੋਈ ਕਿਤੇ ਕਰ ਰਿਹਾ, ਇੰਡਸਟਰੀ 'ਚ ਹੀ ਕੰਮ ਕਰਦੇ ਉੱਥੇ ਵੀ, ਉਹੀ ਚੀਜ਼ ਇੱਥੇ ਹੋਣੀ ਆ।
ਭਾਰਤਮਾਲਾ ਵਰਗੇ ਰੋਡ ਨਿਕਲ ਰਹੇ ਆ, ਕਿ ਕਿਸਾਨਾਂ ਨੂੰ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ?
ਨਹੀਂ ਭਰਾ, ਕਿਉਂਕਿ ਪਹਿਲਾਂ ਵੀ ਜਦੋਂ ਆਪਣੇ ਕੋਈ ਵੀ ਰੋਡ ਨਿਕਲਦੀ ਸੀਗੀ, ਆਪਣੇ ਪਹਿਲਾਂ ਸ਼ੁਰੂ ਤੋਂ ਹੀ ਕਹਿੰਦਾ ਹੁੰਦੀ ਆ ਵਿਰੋਧ ਤਾਂ ਨਾ, ਕਿਉਂਕਿ ਰੋਡ ਤਾਂ ਫਿਰ ਬਈ ਨਿਕਲਣੀ ਆ। ਜੇ ਹੁਣ ਆਪਣੇ ਆਹ ਖੰਭੇ ਆਏ ਆ, ਪੋਲ ਆਏ ਆ ਜਿਹੜੇ, ਅਤੇ ਬਿਜਲੀ ਤਾਂ ਆਪਣੇ ਕਿਸੇ ਕਿਸੇ ਹਿਸਾਬ ਨਾਲ ਤਾਂ ਘਰੇ ਆਉਣੀ ਹੀ ਸੀ। ਜੇ ਆਪਾਂ ਆਖਾਂਗੇ ਮੇਰੇ ਵਾਹਣ ਵਿੱਚ ਦੀ ਨਹੀਂ ਲੰਘਣਾ ਚਾਹੀਦਾ ਖੰਭਾ, ਅਤੇ ਉਹੀ ਮੰਨ ਲਓ ਜੇ ਆਪਾਂ ਸੜਕ 'ਤੇ ਆਪਾਂ ਵਹੀਕਲ ਲੈ ਕੇ ਜਾਂਦੇ ਹਾਂ, ਪਹਿਲਾਂ ਜਦੋਂ ਸੜਕਾਂ ਨਿਕਲੀਆਂ ਆਈਆਂ, ਉਹ ਲੋਕਾਂ ਦੇ ਵਾਹਣਾਂ ਵਿੱਚ ਦੀ ਨਿਕਲੀਆਂ ਜਾਂ ਕਿਸਾਨਾਂ ਦੇ ਨਿਕਲੀਆਂ, ਉਹ ਤਾਂ ਬਈ ਕੋਈ ਲੀਗਲ ਹੀ ਆ, ਮਤਲਬ ਕੋਈ ਗਲਤ ਗੱਲ ਨਹੀਂ ਨਾ। ਉਹਨਾਂ ਨੂੰ ਮੰਨ ਲਓ ਉਹਨਾਂ ਨੂੰ ਜਿੰਨਾ ਉਹਨਾਂ ਦੀ ਕੀਮਤ ਆ, ਉਸ ਹਿਸਾਬ ਨਾਲ ਉਹਨਾਂ ਨੂੰ ਚੰਗਾ ਮੁਆਵਜ਼ਾ ਉਹਨਾਂ ਨੂੰ ਮਿਲਣਾ ਚਾਹੀਦਾ ਅਤੇ ਉਹ ਆਪਦਾ ਹੋਰ ਰੁਜ਼ਗਾਰ ਬਈ ਕਰ ਲੈਣਗੇ ਜਾਂ ਹੋਰ ਜ਼ਮੀਨ ਪ੍ਰੋਪਰਟੀ ਵੀ ਉਸ ਨਾਲ ਰੇਟ ਵੀ ਵੱਧਦੇ ਆ। ਉਹਦੇ ਨਾਲ ਕਿੰਨੀ ਪ੍ਰੋਪਰਟੀ ਬਈ ਅੱਗੇ 17 18 ਦੇ ਇੱਧਰ ਸਾਡੇ ਰੇਟ 20 ਕੁ ਦਾ ਰੇਟ ਸੀਗਾ, ਹੁਣ 25 ਹੋ ਗਿਆ, 30 ਦੇ ਨੇੜੇ ਜਾ ਵੜਿਆ। ਹੁਣ ਮਤਲਬ ਉਹ ਨਿਕਲਣਾ ਅਤੇ ਮਤਲਬ ਕੀਮਤਾਂ ਹੀ ਵਧੀਆਂ, ਜ਼ਮੀਨਾਂ ਦੀਆਂ ਕੀਮਤਾਂ ਵਧੀਆਂ ਉਹਦੇ ਨਾਲ ਵੀ।
ਇੰਡਸਟਰੀਆਂ ਨਾਲ ਜਿਹੜਾ ਨੌਜਵਾਨੀਆਂ ਵਿਦੇਸ਼ਾਂ ਦੇ ਵੱਲ ਕੂਚ ਕਰ ਰਹੀ ਹੈ, ਕੀ ਲੱਗਦਾ ਪਿੰਡਾਂ ਦੇ ਲੋਕ ਆ ਜਿਹੜੇ ਵਿਦੇਸ਼ਾਂ ਵੱਲ ਕੂਚ ਕਰ ਰਹੇ ਆ, ਰੁਕਣਗੇ?
ਨਹੀਂ ਜੀ, ਸਾਡੇ ਨੀ ਲੋਕ ਰੁਕਦੇ।
ਕੀ ਗੱਲ, ਕਿਉਂ ਨਹੀਂ?
ਸਾਡੇ ਬਸ ਲੋਕ ਜਿਹੜੀ ਵੀ ਸਾਡਾ ਪੰਜਾਬ ਆ, ਜਿੱਧਰਲੇ ਪਾਸੇ ਪਏ ਜੇ ਉਧਰਲੇ ਪਾਸੇ ਨੂੰ ਜਾਂਦਾ। ਕੇਰਾਂ ਜਿਵੇਂ ਮੱਛੀ ਨਹੀਂ ਕਹਿੰਦੇ ਪੱਤਨ ਚੱਟ ਕੇ ਖੜ੍ਹਦੇ ਆ, ਐ ਨਹੀਂ ਪਤਾ ਵੀ ਬਾਹਰ ਨੁਕਸਾਨ ਹੋ ਕੇ ਫਾਇਦਾ ਹੋਊ। ਇੱਥੇ ਜ਼ਿਮੀਂਦਾਰ ਜ਼ਮੀਨਾਂ ਵੇਚੀ ਜਾਂਦੇ ਆ, ਵੇਚ ਵੇਚ ਕੇ ਬਾਹਰ ਜਾਈ ਜਾਂਦੇ। ਚੱਲ ਜਿਹੜਾ ਸੌਖਾ ਬੰਦਾ ਉਹ ਜਾ ਵੜੇ, ਜਿਹੜੇ ਨੇ ਯਾਰ ਜ਼ਮੀਨ ਵੇਚ ਕੇ ਘੱਲਣਾ ਜਵਾਕ ਮੂਹਰੇ, ਕਿਹੜਾ ਪੈਸੇ ਪੇੜਾਂ ਨੂੰ ਲੱਗਦੇ ਵੀ ਉੱਥੇ ਤੋੜ ਕੇ ਲਿਆਉਣੀ ਹੈ। ਇੱਕ ਇੱਕ ਜਵਾਕ ਹੈ, ਤੁਰ ਜਾਂਦਾ ਔਖਾ ਹੋਇਆ ਵਾ ਵਿਚਾਰਾ।
ਉਹ ਮਜਬੂਰੀ ਆ ਨਾ ਇੱਥੇ।
ਕੀ ਲੱਗਦਾ ਕਿ ਲੋਕ ਆ ਜਿਹੜੇ ਵੱਧ ਤੋਂ ਵੱਧ ਆ ਜਿਹੜੇ ਸ਼ੋਸ਼ੇਬਾਜ਼ੀਆਂ ਕਰਕੇ ਬਾਹਰ ਵਿਦੇਸ਼ਾਂ ਦੇ ਵੱਲ ਕੂਚ ਕਰ ਰਹੇ ਆ?
ਐਂ ਵੀ ਜਾਂਦੇ ਆ ਬਾਈ। ਹੁਣ ਜਿਹੜਾ ਬੰਦਾ ਇੱਥੇ 5-4 ਕਿੱਲੇ ਪੈਲੀ ਦੇ ਯਾਰ ਚੰਗਾ ਕੰਮਕਾਰ ਕਰੇ ਆਪਦਾ, ਇੱਥੇ ਰੋਟੀ ਖਾਣੀ ਹੈ। ਹੋਰ ਦੱਸਦੇ ਐਂ ਤਾਂ ਹੈ ਨਹੀਂ ਵੀ ਇੱਥੇ ਅਸੀਂ 50 ਕਿੱਲਿਆਂ ਵਾਲਿਆਂ ਨੂੰ ਛੱਡ ਜਾਈਏ 5 ਕਿੱਲਿਆਂ ਵਾਲੇ ਹੈਂ, ਸਾਲ ਦੇ ਸੌਖਾ ਹੈਂ।
ਉਹ ਖਰਚੇ ਵੱਧ ਗਏ। ਬਾਈ ਕਹਿੰਦਾ 4 ਕਿੱਲਿਆਂ 'ਚ ਜਿਵੇਂ ਹੁਣ ਪ੍ਰਾਈਵੇਟ ਸਕੂਲ 'ਚ ਬੱਚਾ ਪੜ੍ਹਾਉਣਾ ਪੈਂਦਾ, ਸਾਰੇ ਸਰਕਾਰੀਆਂ 'ਚ ਪੜ੍ਹਦੇ ਸੀਗੇ, ਇਲਾਜ ਵੀ ਪ੍ਰਾਈਵੇਟ 'ਚ ਹੋ ਰਿਹਾ। ਮੰਨ ਲਓ ਚਲੋ ਫੋਨ ਵੀ ਕੋਲੇ ਆ ਗਿਆ, ਹੋਰ ਵੀ ਆਪਣੇ ਘਰਾਂ ਦੇ ਖਰਚੇ ਵੱਧ ਗਏ, ਉਹ ਆਪਾਂ ਖਰਚੇ ਘਟਾ ਨਹੀਂ ਸਕਦੇ। ਜਿਹੜਾ ਆਪਾਂ ਬਾਹਰ ਵੀ ਜਾਣਾ, ਆਪਾਂ ਕਹਿੰਦੇ ਹਾਂ ਵੀ ਕਿਸਾਨਾਂ ਦੀ ਜਾਂ ਮਤਲਬ ਕਿਸੇ ਵੀ ਬੰਦੇ ਦੀ ਉਹ ਮਜਬੂਰੀ ਵੀ ਹੈਗੀ ਆ, ਕਿਉਂਕਿ ਇੱਥੇ ਰੁਜ਼ਗਾਰ ਨਹੀਂ ਮਿਲ ਰਿਹਾ ਅਤੇ ਜ਼ਮੀਨ ਘਟੀ ਜਾਂਦੀ ਆ, ਅਤੇ ਉਹਦੇ ਕਰਕੇ ਮਜਬੂਰੀ 'ਚ ਵੀ ਲੋਕ ਜਾ ਰਹੇ ਆ। ਚਲੋ ਦੇਖਾ ਦੇਖੀ 'ਚ ਆਪਾਂ ਮੰਨਦੇ ਹਾਂ ਕੁਛ ਨਾ ਕੁਛ ਜਾ ਰਹੇ ਹੋਣਗੇ, ਪਰ ਉੱਥੇ ਵੀ ਕੰਮ ਹੀ ਕਰਨਾ ਪੈਣਾ ਨਾ। ਉੱਥੇ ਕਿਹੜਾ ਆਪਾਂ ਸਰਕਾਰ ਉਹਨੂੰ ਕੋਈ ਫਰੀ ਦੇ ਰਹੀ ਹੈ ਕੁਛ? ਜੇ ਬੰਦਾ ਉੱਥੇ ਕੰਮ ਕਰੂਗਾ ਤਾਂ ਠੀਕ ਰਹਿ ਜਾਊਗਾ ਅਤੇ ਨਹੀਂ ਉੱਥੇ ਭੁੱਖਾ ਮਰੂ ਬਈ। ਅਤੇ।
ਆ ਇਹ ਬਹੁਤ ਔਖਾ ਭੇਜਦੇ ਆ। ਇਕੱਲੇ ਬੱਚੇ ਨੂੰ ਕਿੰਨਾ ਫਿਰ ਵੱਡਾ ਹੁੰਦਾ, ਆਸਾਂ ਹੁੰਦੀਆਂ ਸਾਡੀ ਸੇਵਾ, ਉਹ ਮਜਬੂਰੀ ਹੈ ਵੀ ਇੱਕ।
ਮਜਬੂਰੀ ਹੈ ਬਈ। ਸਰਕਾਰ ਤਾਂ ਫਲੈਕਸ ਬੋਰਡ ਲਾ ਰਹੀ ਹੈ, ਕਹਿੰਦੀ ਹੈ ਕਿ ਸਰਕਾਰੀ ਹਸਪੀਟਲਾਂ ਦੇ ਵਿੱਚ ਇਲਾਜ ਕਰਾਓ ਤੇ ਅਸੀਂ ਸਿਹਤ ਸਹੂਲਤਾਂ ਦੀ ਜਿਹੜੀ ਵਾਅਦਾ ਕੀਤਾ ਸੀ ਉਹ ਪੂਰਾ ਕੀਤਾ ਅਸੀਂ, ਤੇ ਅੰਦਰੋਂ ਪਰਚੀ ਤੇ ਤੁਹਾਨੂੰ ਡਾਕਟਰ ਆ ਜਿਹੜਾ ਦਵਾਈ ਨਹੀਂ ਲਿਖੇਗਾ, ਜੇਕਰ ਲਿਖੇਗਾ ਤਾਂ ਆਪਦੇ ਪੱਲੋਂ ਲਿਆ ਕੇ ਡਾਕਟਰ ਆ ਜਿਹੜਾ ਦਵਾਈ ਦੇਵੇਗਾ ਮਰੀਜ਼ ਨੂੰ। ਕਿਉਂ ਜਾਂਦੇ ਆ ਲੋਕ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ?
ਵੱਡੇ ਭਰਾ, ਇਹ ਨਾ ਇਮੇਜ ਬਣ ਜਾਂਦੀ ਆ, ਜਿਹੜੀ ਇਮੇਜ ਤੋੜਨੀ ਬੜੀ ਔਖੀ ਆ। ਆਪਣੇ ਮਤਲਬ ਪਹਿਲਾਂ ਤਾਂ ਰੈਫਰ ਹੀ ਕਰ ਦਿੰਦੇ ਕਿਸੇ, ਆਪਾਂ ਲੈ ਕੇ ਆਉਂਦੇ ਹਾਂ ਇੱਥੇ ਮਰੀਜ਼ ਨੂੰ ਲੈ ਕੇ ਆਉਂਦੇ ਸੀ ਇੱਥੇ, ਮੈਂ ਕਈ ਮਰੀਜ਼ ਲੈ ਕੇ ਗਿਆ ਇੱਥੋਂ ਪਿੰਡੋਂ, ਜਾਂ ਕੋਈ ਐਕਸੀਡੈਂਟ ਹੋ ਜਾਂਦਾ ਆਪਾਂ ਆਉਣੇ ਉੱਧਰੋਂ ਲੈ ਕੇ ਗਏ ਹਾਂ, ਅਤੇ ਆਪਾਂ ਸਰਕਾਰੀ 'ਚ ਲੈ ਕੇ ਆਉਂਦੇ ਹਾਂ। ਪਹਿਲਾਂ ਤਾਂ ਸਰਕਾਰੀ ਹਸਪਤਾਲ ਵਾਲੇ ਇੱਥੋਂ ਰੈਫਰ ਕਰ ਦਿੰਦੇ ਆ ਬਾਈ, ਉਹ ਬੰਦੇ ਨੂੰ ਕਹਿੰਦੇ ਜਾਂ ਇੱਥੇ ਪਹਿਲਾਂ ਸਾਡੇ ਚਲ ਹੁਣ ਏਮਜ਼ ਬਣ ਗਿਆ, ਏਮਜ਼ 'ਚ ਰੈਫਰ ਕਰਦੇ ਸੀਗੇ, ਹੁਣ ਕਰ ਦਿੰਦੇ ਆ ਭੇਜ ਤੇ। ਪਹਿਲਾਂ ਕਰਦੇ ਸੀਗੇ ਫਰੀਦਕੋਟ ਕਰਦੇ ਸੀਗੇ। ਬੰਦਾ ਮਜਬੂਰੀ 'ਚ ਬਈ ਜਾਂਦਾ ਗਾ, ਜੀਅ ਤਾਂ ਕਿਸੇ ਦਾ ਵੀ ਨਹੀਂ ਕਰਦਾ ਪੈਸੇ ਲਾਉਣ ਨੂੰ ਵੀ ਆਪਾਂ ਲਾਉਂਦਾ ਫਰੀ ਇਲਾਜ ਕਰਾਂਗੇ, ਪਰ ਮਜਬੂਰ ਹੋ ਜਾਂਦਾ ਬੰਦਾ ਜਦੋਂ ਉਹਨੂੰ ਸਹੀ ਇਲਾਜ ਨੂੰ ਦਿਖਦਾ ਵੀ ਇਲਾਜ ਨਹੀਂ ਹੋਣਾ ਇੱਥੇ, ਅਤੇ ਉਹ ਬੰਦਾ ਮਜਬੂਰੀ 'ਚ ਪ੍ਰਾਈਵੇਟ ਜਾਂਦਾ ਬਈ, ਅਤੇ ਪ੍ਰਾਈਵੇਟ ਦਾ ਇਲਾਜ ਬਹੁਤ ਜ਼ਿਆਦਾ ਆ। ਹਾਂ, ਉਹਦਾ ਖਰਚਾ ਚੱਕਣਾ ਹੀ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ, ਅਤੇ ਉਹ ਮਜਬੂਰੀ 'ਚ ਜਾਣਾ ਪੈਂਦਾ ਬਈ ਉਹਨੂੰ।